ਮੇਰੇ ਬੇਟੇ ਨੂੰ ਵੀ ਖਤਮ ਕਰਤਾ। ਮੇਰਾ ਪਤੀ ਪਹਿਲੋਂ ਨਹੀਂ ਹੈਗਾ, ਸਿਰਫ ਇਸੇ ਤੇ ਡਿਪੈਂਡੈਂਟ ਸੀ। ਮੈਨੂੰ ਕਹਿੰਦਾ, ਮੰਮੀ, ਮੈਂ ਛੇ ਸੱਤ ਲੱਖ ਮੈਂ ਲਾਇਆ ਮਕਾਨ ਤੇ ਤੁਹਾਨੂੰ ਰਹਿਣ ਵਾਸਤੇ, ਤੇ ਮੈਨੂੰ ਰਹਿਣ ਵੀ ਨਹੀਂ ਦਿੰਦਾ, ਨਾ ਆਪ ਰਿਹਾ। ਹੁਣ ਮੈਂ ਕਿਹਦੇ ਕੋ ਹੱਥ ਟੱਡਾ?
ਸਤਾਈ ਤਰੀਕ ਨੂੰ ਦਰਵਾਜ਼ਾ ਖੁੱਲ੍ਹਦਾ, ਕੀ ਦੇਖਦੇ ਹੋ ਅੱਗੇ?
ਮੈਂ ਜਿੱਦਾਂ ਹੀ ਅੰਦਰ ਜਾਂਦਾ ਵਾਂ, ਜਿਹੜਾ ਰੂਮ ਆ ਮਾਮਾ ਜੀ ਦਾ, ਉੱਥੇ ਮਾਮਾ ਜੀ ਨੂੰ ਵੇਖਦਾ ਪੂਰੇ ਨੰਗੇ ਹਾਲਤ 'ਚ, ਕੋਈ ਕੱਪੜੇ ਨਹੀਂ ਉਹਨਾਂ ਦੀ ਬੋਡੀ ਤੇ, ਤੇ ਡਿੱਗੇ ਪਏ, ਪੂਰੀ ਬੋਡੀ ਦੇ ਉੱਤੇ ਮਾਰਕ ਸੀ, ਬੋਡੀ 'ਚੋਂ ਸਮੈਲ ਆਉਣ ਲੱਗ ਪਈ, ਡੀਕੰਪੋਜ਼ ਹੋਣ ਲੱਗ ਪਈ ਸੀ ਬੋਡੀ।
ਮੈਂ ਕਿਹਾ, ਤੁਸੀਂ ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਡੀ ਭੈਣ ਦਾ ਘਰ ਵਾਲਾ ਆ, ਤੁਸੀਂ ਇਹੋ ਜਿਹੀਆਂ ਨੰਗੇ ਫੋਟੋ ਤੇ ਭੇਜਦੇ ਆ, ਉਹ ਵੀ ਮਾਂ ਨੂੰ ਭੇਜਦੇ ਆ। ਕਹਿੰਦੀ, ਅਜੇ ਤੇ ਤੁਹਾਨੂੰ ਨੰਗੇ ਦੇ ਫੋਟੋ ਭੇਜਦੇ ਆ, ਤੁਸੀਂ ਵੇਖਿਓ ਹੁਣ ਮੈਂ ਕਰ ਕੀ ਸਕਦੀ ਆ, ਮੈਂ ਸਭ ਕੁਝ ਕਰ ਸਕਦੀ ਆ, ਜੋ ਮੈਂ ਕਰਨਾ ਮੈਂ ਕਰੂੰਗੀ ਹੁਣ। ਇੱਕ ਦਿਨ ਮੇਰਾ ਬੇਟਾ ਕਹਿੰਦਾ, ਮੇਰਾ ਬੜਾ ਜੀ ਕਰਦਾ ਆ ਦੋ ਦਿਨ ਮਰਨ ਤੋਂ ਪਹਿਲਾਂ ਮੈਨੂੰ ਤੁਹਾਨੂੰ ਮਿਲਣ ਦਾ, ਮੈਂ ਚੋਰੀ ਚੋਰੀ ਆਉਂਗਾ, ਪਰ ਮੇ- ਮੇਰੀ ਵਹੁਟੀ ਨੂੰ ਨਾ ਦੱਸਿਓ।
ਅੱਛਾ, ਤੁਹਾਡੀ ਫੋਨ ਤੇ ਗੱਲ ਹੋਈ?
ਇਹ ਹਾਂਜੀ, ਕਹਿੰਦਾ ਮੇਰੀ ਵਹੁਟੀ ਨੂੰ ਨਾ ਦੱਸਿਓ। ਇਹਦਾ ਮਤਲਬ ਇਹ ਟੋਰਚਰ ਕਰਦੀ ਇਹਨੂੰ ਸੀ।
ਘਰ ਬਣਨ ਤੋਂ ਬਾਅਦ ਦੀ ਸ਼ਰਤਾਂ ਵਾ, ਉਹਨੇ ਮਾਮਾ ਜੀ ਨੂੰ ਲਿਟਰਲੀ ਭੇਜਿਆ ਹੋਇਆ ਵਾ ਕਿ ਜੇ ਤੂੰ ਮੇਰੇ ਨਾਲ ਸ਼ਿਫਟ ਹੋਣਾ ਨਾ, ਮੇਰੀ ਸ਼ਰਤਾਂ ਹੈਗੀਆਂ ਈ, ਤੂੰ ਆਪਣੀ ਮਾਂ ਨੂੰ ਲੈ ਕੇ ਇੱਥੇ ਨਹੀਂ ਆ ਸਕਦਾ, ਜਾਂ ਤੇ ਤੂੰ ਆਪਣੀ ਮਾਂ ਨੂੰ ਤਰਨ ਤਾਰਨ ਭੇਜ ਦੇ ਆਪਣੀ ਭੈਣ ਦੇ ਕੋਲ ਹਮੇਸ਼ਾ ਲਈ, ਜਾਂ ਫਿਰ ਤੂੰ ਮੇਰੇ ਨਾਲ ਆ ਕੇ ਰਹਿ ਲੈ। ਕਾਰਵਾਈ ਕੁਛ ਕੀਤੀ ਨਹੀਂ, ਇੱਥੇ ਕੋਈ ਸਾਈਨ ਨਹੀਂ ਹੈਗਾ, ਕੋਈ ਸਟੈਂਪ ਨਹੀਂ ਹੈਗਾ ਪੁਲਿਸ ਦਾ ਕਿ ਅਸੀਂ ਇੱਥੋਂ ਕੋਈ ਕਾਰਵਾਈ ਹੋਈ ਹੈ ਜਾਂ ਕੁਛ ਹੋਇਆ ਵਾ, ਕੋਈ ਐਫ ਆਈ ਆਰ ਰਜਿਸਟਰਡ ਨਹੀਂ ਹੈ। ਕੁਛ ਕਰਨ ਦੀ ਇਸ ਕੋਲ ਕੋਸ਼ਿਸ਼ ਹੀ ਕਰਦੇ ਆ। ਇਹ ਤੋਂ ਪਹਿਲੇ ਸਾਨੂੰ ਸਾਨੂੰ ਪਹਿਲੇ ਧਮਕੀਆਂ ਮਿਲ ਜਾਂਦੀਆਂ ਦੀ ਵਤਸਲ ਦੀ ਕਿ ਮੈਂ ਤੇ ਭਗਵੰਤ ਮਾਨ ਨੂੰ ਵੀ ਜਾਣਦੀ ਹਾਂ, ਮੈਂ ਤੇ ਬਾਦਲਾਂ ਨੂੰ ਵੀ ਜਾਣਦੀ ਹਾਂ।
ਤੁਹਾਡੇ ਨਾ ਕਾਫੀ ਇਲਜ਼ਾਮ ਦੋਸ਼ ਲੱਗੇ ਆ ਜੀ, ਉਹਨਾਂ ਵੱਲੋਂ ਲਾਏ ਗਏ ਆ।
ਤੇ ਮੈਂ ਇਸ ਵੇਲੇ ਕੋਈ ਕੋਈ ਗੱਲ ਨਹੀਂ, ਮੈਂ ਨਾ ਇਲੈਕਸ਼ਨ ਡਿਊਟੀ 'ਤੇ ਹਾਂ ਵੀਰ ਜੀ ਇਸ ਵੇਲੇ।
ਤੇ ਤੁਸੀਂ ਆਪਣਾ ਪੱਖ ਦੇਣ ਦੇ ਤਾਂ ਚੰਗੀ ਗੱਲ ਸੀਗੀ ਜੀ। ਉਹ ਆਏ ਨਾ।
ਮੈਂ ਜੀ ਇਲੈਕਸ਼ਨ ਮੈਂ ਨਾ ਇਲੈਕਸ਼ਨ ਡਿਊਟੀ 'ਤੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ R M B television ਦੇ ਨਾਲ। ਬਠਿੰਡਾ ਦੇ ਵਿੱਚ ਸਤਾਈ ਫਰਵਰੀ ਨੂੰ ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ। ਉਸ ਨੌਜਵਾਨ ਦੇ ਜੋ ਪਰਿਵਾਰਕ ਮੈਂਬਰ ਹੈ, ਉਹਨਾਂ ਦੇ ਭੈਣ ਜੀ, ਉਹਨਾਂ ਦੇ ਮਾਤਾ ਜੀ ਬਠਿੰਡਾ 'ਚ ਪਹੁੰਚੇ ਨੇ। ਤਰਨਤਾਰਨ ਤੋਂ ਨੌਜਵਾਨ ਤਲਵੰਡੀ ਸਾਬੋ ਨੌਕਰੀ ਕਰਦਾ ਹੈ। ਲਾਸ਼ ਫਰ ਇੱਥੇ ਬਠਿੰਡਾ ਮਿਲਦੀ ਹੈ ਸਤਾਈ ਫਰਵਰੀ ਨੂੰ, ਤੇ ਜੋ ਇਹਨਾਂ ਦੇ ਪਰਿਵਾਰਕ ਮੈਂਬਰ ਹੈ ਉਹਨਾਂ ਦੇ ਦੋਸ਼ ਹੈਗੇ ਆ ਉਹ ਨੌਜਵਾਨ ਦੀ ਪਤਨੀ ਦੇ ਹੋਰ ਲੋਕਾਂ ਤੇ। ਸਾਰੀ ਅਸੀਂ ਗੱਲਬਾਤ ਕਰਾਂਗੇ ਸ਼ੁਰੂ ਤੋਂ ਕੀ ਗੱਲਬਾਤ ਹੋਈ। ਅ, ਭੈਣ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ।
ਜਸਕੀਰਤ ਕੌਰ ਆ ਵੀਰ ਜੀ।
ਅੱਛਾ, ਕੀ ਮਸਲਾ ਹੈਗਾ ਅ, ਜੋ ਨੌਜਵਾਨ ਦੀ ਲਾਸ਼ ਤੁਸੀਂ ਅ, ਸਾਨੂੰ ਪਹਿਲਾਂ ਦੱਸ ਰਹੇ ਸੀ ਬਰਬਰੀ, ਸਾਰੀ ਕਹਾਣੀ ਦੱਸੋ ਸ਼ੁਰੂ ਤੋਂ ਲੈ ਕੇ।
ਸਰ, ਦੋ ਦਿਨ ਪਹਿਲਾਂ ਤੇ ਦੋ ਤਿੰਨ ਦਿਨ ਪਹਿਲਾਂ ਇਹਨੇ ਮਤਲਬ ਕਿ ਮੇਰੇ ਮਦਰ ਨੂੰ ਫੋਨ ਜੋ ਵੀ ਹੈਗੀਆਂ ਇਹਦੀਆਂ ਨੰਗੇ ਦੀਆਂ ਫੋਟੋ ਵਗੈਰਾ ਭੇਜੀਆਂ।
ਨਹੀਂ, ਪਹਿਲਾਂ ਤੁਹਾਡੇ ਮ, ਭਰਾ ਦਾ ਕੀ ਨਾਮ ਹੈ?
ਅਮਰਦੀਪ ਸਿੰਘ।
ਅੱਛਾ, ਉਹ ਤਰਨਤਾਰਨ ਦੇ ਰਹਿਣ ਵਾਲੇ ਨੇ?
ਹੈਗਾ ਤਰਨ ਤਾਰਨ ਜੰਮਪਲ ਆ, ਬਟ ਬਠਿੰਡੇ ਰਹਿ ਰਿਹਾ ਸੀ ਉਦੋਂ ਦਾ।
ਬਠਿੰਡੇ ਕੀ ਕਰਦੇ ਨੇ?
ਉਹਦੀ ਜੁਡੀਸ਼ੀਅਲ ਡਿਪਾਰਟਮੈਂਟ 'ਚ ਉਹਦੀ ਰੀਡਰ, ਐਜ਼ ਏ ਰੀਡਰ ਸੀ।
ਕਿੱਥੇ, ਕਿਹੜੀ ਜਗ੍ਹਾ?
ਹੁਣ ਤਲਵੰਡੀ ਸਾਬੋ।
ਤਲਵੰਡੀ ਸਾਬੋ।
ਹਾਂਜੀ।
ਤੇ ਉਹਨਾਂ ਦੇ ਮਿਸਿਜ ਦਾ ਕੀ ਨਾਮ ਹੈ?
ਵਤਸਲ, ਵਤਸਲ ਰਾਜਪੂਤ।
ਵਤਸਲ। ਉਹ ਕੀ ਕਰਦੇ ਆ?
ਉਹ ਵੀ ਇੱਥੇ ਅਕਾਊਂਟੈਂਟ ਹੈ ਜੀ, ਇਹ ਕਚਹਿਰੀ ਦੇ ਵਿੱਚ ਹੀ।
ਅੱਛਾ, ਦੋਨਾਂ ਦਾ ਵਿਆਹ ਕਦੋਂ ਹੋਇਆ ਸੀਗਾ?
ਹਾਂਜੀ। ਦੋ ਹਜ਼ਾਰ ਬਾਈ ਦੇ ਵਿੱਚ ਚੌਦਾਂ ਅਪ੍ਰੈਲ ਨੂੰ।
ਅੱਛਾ, ਚੌਦਾਂ ਅਪ੍ਰੈਲ ਨੂੰ।
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ? ਲੜਾਈ ਝਗੜਾ ਰਹਿੰਦਾ ਸੀ ਆਪਸ ਵਿੱਚ ਇਹਨਾਂ ਦਾ ਜਾਂ ਕੀ ਕਹਾਣੀ ਸੀ?
ਹਾਂਜੀ, ਥੋੜ੍ਹਾ ਬਹੁਤ, ਮਤਲਬ ਕਿ ਪਹਿਲਾਂ ਤਾਂ ਇੰਨਾ ਨਹੀਂ ਸੀ, ਲਾਸਟ ਈਅਰ ਤੋਂ ਉਹਦਾ ਕਾਫੀ ਜ਼ਿਆਦਾ ਹੀ। ਦਸ ਮਹੀਨੇ ਪਹਿਲਾਂ ਤਾਂ ਉਹ ਆਪਣੇ ਮਾਂ ਕੋਲ ਹੀ ਚਲੇ ਗਈ ਸੀ ਨਾ, ਉਦੋਂ ਵੀ ਇਹਨਾਂ 'ਚ ਕੋਈ ਅਣਬਣ ਹੋਈ ਸੀ, ਬਟ ਮੈਂ ਉਦੋਂ ਇੰਨਾ ਕੰਟੈਕਟ 'ਚ ਨਹੀਂ ਸੀ। ਮੇਰੇ ਮਦਰ ਨੂੰ ਉਸ ਚੀਜ਼ ਬਾਰੇ ਪਤਾ ਹੈਗਾ ਹੈ। ਚਲੋ ਉਸ ਤੋਂ ਬਾਅਦ ਇਹ ਆਪਣੀ ਮਦਰ ਕੋਲ ਹੀ ਰਹਿ ਰਹੀ ਆ। ਉਸ ਤੋਂ ਬਾਅਦ ਇੱਧਰ ਆਈ ਵੀ ਨਹੀਂ ਸੀ, ਕੁਆਟਰਾਂ 'ਚ ਮੇਰਾ ਬ੍ਰਦਰ ਸੀ ਉਦੋਂ ਰਹਿੰਦਾ। ਅਤੇ ਉਸ ਤੋਂ ਬਾਅਦ ਚਲੋ ਜਦੋਂ ਘਰ ਬਾਰੇ ਬੋਲਣ ਦੇ ਸੀ ਕਿ ਘਰ ਬਣਾਉਣਾ ਹੈ, ਘਰ ਬਣਾਉਣਾ, ਹੁਣ ਉਹਨੇ ਲੋਨ ਲੈ ਕੇ ਘਰ ਵੀ ਬਣਾਇਆ।
ਕਿੱਥੇ ਜੀ?
ਮਾਡਲ ਟਾਊਨ, ਕਿਹੜਾ ਸੀ, ਫੇਜ਼ ਟੂ।
Phase to.
ਹਾਂਜੀ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਘਰ ਬਣਾਇਆ ਅਤੇ ਘਰ ਸ਼ਿਫਟਿੰਗ ਹੋਣ ਤੋਂ ਪਹਿਲਾਂ ਉਹਨੇ ਮੇਰੀ ਮਦਰ ਨੂੰ ਫੋਰਸਫੁਲੀ ਮੇਰੇ ਕੋਲ ਭੇਜਿਆ, ਠੀਕ ਹੈ। ਉਹ ਇੱਕ ਮਹੀਨਾ ਪਹਿਲਾਂ ਹੀ ਆਏ ਸੀ ਅਤੇ ਜਿੰਨਾ ਤੱਕ ਘਰ ਨਹੀਂ ਬਣਿਆ ਜਾਂ ਸ਼ਿਫਟਿੰਗ ਨਹੀਂ, ਉਹਨਾਂ ਤੱਕ ਬਹੁਤ ਵਧੀਆ ਚੱਲ ਰਿਹਾ ਸੀ। ਜਦੋਂ ਹੀ ਘਰ ਸ਼ਿਫਟ ਹੋਇਆ, ਉਹ ਤੋਂ ਤਿੰਨ ਚਾਰ ਦਿਨ ਬਾਅਦ ਹੀ ਇਹਨਾਂ ਦੇ ਵਿੱਚ ਫਿਰ ਉਹੀ ਗੱਲਾਂ ਸ਼ੁਰੂ ਹੋਣੀਆਂ ਸ਼ੁਰੂ ਹੋ ਗਈਆਂ, ਲੜਾਈ ਵਗੈਰਾ।
ਅੱਛਾ, ਪਹਿਲਾਂ ਸਰਕਾਰੀ ਜਗ੍ਹਾ ਤੇ ਰਹਿੰਦੇ ਸੀਗੇ, ਸਰਕ- ਸਰਕਾਰੀ ਕੁਆਟਰ 'ਚ, ਫਿਰ ਉਦੋਂ ਬਾਅਦ ਮਾਡਲ ਟੂ 'ਚ ਉੱਥੇ ਚਲੇ ਗਏ।
ਹਾਂਜੀ ਹਾਂਜੀ ਹਾਂਜੀ, ਬਟ ਇਹ ਦਸ ਮਹੀਨੇ ਤੋਂ ਰਹਿ ਹੀ ਨਹੀਂ ਰਹੀ ਸੀ ਉਹਦੇ ਨਾਲ, ਹੀ ਆਪਣੀ ਮਦਰ ਕੋਲ ਰਹਿ ਰਹੀ ਸੀ।
ਅੱਛਾ, ਜਦੋਂ ਘਰ ਬਣਾਇਆ ਨਵਾਂ ਉਦੋਂ ਚਲੇ ਗਏ ਉੱਧਰ?
ਉਦੋਂ ਇਹ ਮੇਰਾ ਬ੍ਰਦਰ, ਹਾਂਜੀ, ਉੱਥੇ ਸ਼ਿਫਟ ਹੋ ਗਿਆ ਸੀ।
ਦੋਨੇ ਜੀ ਚਲੇ ਗਏ ਸੀ?
ਹਾਂ ਹਾਂ, ਉਹ ਤਾਂ ਉੱਥੇ ਹੀ ਸੀ ਨਾ, ਤੇ ਮਾਂ ਦਾ ਘਰ ਨੀਚੇ ਆ ਤੇ ਇਹਦਾ ਇਹਨਾਂ ਨੇ ਉੱਪਰ ਬਣਾਇਆ ਸੀ।
ਠੀਕ ਠੀਕ ਹੈ।
ਤੇ ਹਾਂਜੀ,
ਸ਼ਰਤਾਂ ਰੱਖੀਆਂ ਹੋਈਆਂ ਘਰ 'ਚ।
ਸ਼ਰਤ, ਹਾਂਜੀ, ਉਹੀ ਸ਼ਰਤਾਂ ਕਿ ਤੇਰੀ ਮਾਂ ਨਹੀਂ ਆਏਗੀ ਜਾਂ ਕੋਈ ਘਰ 'ਚ ਨਹੀਂ ਵੜੇਗਾ, ਇਹ ਵਾਲੀ। ਅਤੇ ਇਸ ਕਰਕੇ ਮੰਮਾ ਨੂੰ ਤਾਂ ਇਹਨਾਂ ਨੇ ਪਹਿਲਾਂ ਹੀ ਇੱਕ ਮਹੀਨਾ ਪਹਿਲਾਂ ਹੀ ਉੱਥੋਂ ਕਰ ਦਿੱਤਾ ਹੋਇਆ ਸੀ। ਜਦੋਂ ਛੱਡਣ ਵੀ ਆਏ ਆ, ਉਦੋਂ ਨਾ ਬੱਚਿਆਂ ਨੂੰ ਮਿਲਣ ਦਿੱਤਾ, ਨਾ ਮੈਨੂੰ ਮਿਲਣ ਦਿੱਤਾ, ਅਤੇ ਬਾਹਰੋਂ ਬਾਰੀ ਲੈ ਗਈ ਸੀ ਬ੍ਰਦਰ ਨੂੰ। ਚਲੋ ਉਹਨੇ ਆਪਣਾ ਘਰ ਵਸਾਉਣ ਲਈ ਸਾਰਾ ਕੁਛ ਕੀਤਾ ਵਾ, ਚਲੋ ਐਗਰੀ ਵੀ ਆਂਦਾ ਸਾਰਾ ਕੁਛ ਵੀ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਏਗਾ, ਹੈ ਨਾ, ਵੀ ਬੰਦਾ ਕਰਦਾ ਹੀ ਹੈ ਕੁਛ ਵੀ ਆ। ਉਸ ਤੋਂ ਬਾਅਦ ਚਲੋ ਜਦੋਂ ਘਰ 'ਚ ਸ਼ਿਫਟ ਹੋ ਗਏ ਆ ਕੁਛ ਆ, ਫਿਰ ਕਾਹਦਾ ਟੋਰਚਰ ਆ? ਫਿਰ ਤਾਂ ਪਤਾ ਹੀ ਨਹੀਂ ਕਾਹਦੀ ਗੱਲ ਆ, ਕੀ ਗੱਲ ਹੋਈ, ਕੀ ਨਹੀਂ ਹੋਈ ਆ, ਵੀ ਇਹਦੀਆਂ ਨੰਗੇ ਦੀਆਂ ਫੋਟੋਆਂ ਭੇਜ ਦਿੱਤੀਆਂ ਹੈ।
ਕੋਈ ਹੈਗਾ ਫੋਟੋ ਤੁਹਾਡੇ ਕੋਲ?
ਉਹ ਐਕਚੁਅਲੀ ਮੈਂ ਤੁਹਾਨੂੰ ਸੱਚ ਦੱਸਾਂ, ਸਾਨੂੰ ਥੋੜ੍ਹੀ ਨਾ ਪਤਾ ਸੀ ਕਿ ਦੋ ਤਿੰਨ ਦਿਨ ਬਾਅਦ ਆਹ ਚੀਜ਼ ਹੋ ਜਾਣੀ ਆ। ਉਹ ਮਦਰ ਜਦੋਂ ਖੋਲ੍ਹਦੇ ਸੀ ਤਾਂ ਉੱਤੇ ਆ ਜਾਂਦਾ ਸੀ, ਇਹਨਾਂ ਨੇ ਡਿਲੀਟ ਕਰ ਦਿੱਤੀਆਂ ਉਹ ਫੋਟੋਜ਼। ਉਹ ਅਗਰ ਨਿਕਲ ਸਕਦੀਆਂ ਤਾਂ ਨਿਕਲਵਾ ਸਕਦੇ ਹੋ, WhatsApp ਦੇ ਥਰੂ ਨਿਕਲਵਾ ਲਓ। ਮੈਂ ਸਾਨੂੰ ਤਾਂ ਅਸੀਂ ਤਾਂ ਖੁਦ ਕਹਿੰਦੇ ਹੈਗੇ ਆ, ਉਹਦੀ ਵੀਡੀਓ ਵੀ ਬਣਾਈ ਸੀ ਔਰ ਉਹਦੀ ਫੋਟੋਜ਼ ਵੀ ਉਹਨੇ ਕਲਿੱਕ ਕਰਕੇ ਆਪਣੀ ਮਦਰ ਦੇ ਫੋਨ ਤੋਂ ਮੇਰੀ ਮਦਰ ਨੂੰ ਭੇਜੀਆਂ,
ਹੂੰ।
ਕਹਿੰਦੀ ਆ ਦੇਖੋ,
ਆਪਣੀ ਮਦਰ ਦੇ।
ਹਾਂਜੀ।
ਕਹਿੰਦੀ ਆ ਦੇਖ ਲਓ ਤੁਹਾਡੀ ਪੁੱਤ ਦੀ ਫੋਟੋ, ਇਸ ਤਰ੍ਹਾਂ ਮੈਨੂੰ ਕਹਿੰਦੀ। ਮੇਰੇ ਕੋਲ ਦੇਖੀ ਨਹੀਂ ਗਈ। ਮੈਂ ਫਟਾਫਟ ਮੈਂ ਇਹਨੂੰ ਕਿਹਾ, ਕਹਿੰਦੀ ਮੰਮੀ ਡਿਲੀਟ ਕਰ, ਤੁਹਾਡੇ ਕੋਲ ਵੇਖੀ ਨਹੀਂ ਕਿ ਮੈਂ ਆਪਣੇ ਪੁੱਤ ਨੂੰ ਇਸ ਤਰ੍ਹਾਂ ਵੇਖ ਸਕਦੀ। ਮੈਂ ਡਿਲੀਟ ਕਰਤੀ ਉਸੇ ਵੇਲੇ।
ਭਾਜੀ ਜਿਹੜਾ ਬੱਚਾ
ਅੱਛਾ, ਜਦੋਂ ਅ, ਉਹਨਾਂ ਨੂੰ ਨੰਗੇ ਕਰਕੇ ਵੀਡੀਓ ਫੋਟੋਆਂ ਭੇਜੀਆਂ ਤਾਂ ਤੁਸੀਂ ਉਹਨਾਂ ਨੂੰ ਫੋਨ ਕਰਿਆ ਉਹਦੀ ਤੁਹਾਡੀ ਨੂੰਹ ਨੂੰ ਵੀ ਤੁਸੀਂ ਕਿਉਂ ਭੇਜੀਆਂ ਜਾਂ ਕੀ ਗੱਲ ਹੈ?
ਨਹੀਂ, ਮੈਂ ਕਿਹਾ, ਮੈਂ ਇਹਦੀ ਨੂੰਹ ਤੇ ਫੋਨ ਨਹੀਂ ਚੁੱਕਦੀ ਸੀ ਨਾ ਉਹਦੀ ਉਹ ਮੇਰੀ ਫਿਰ ਭੈਣ ਨੂੰ ਕਿਹਾ, ਮੈਂ ਕਿਹਾ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਈ, ਤੁਹਾਡੀ ਭੈਣ ਦਾ ਘਰ ਵਾਲਾ ਆ, ਤੁਸੀਂ ਇਹੋ ਜਿਹੀਆਂ ਨੰਗੇ ਫੋਟੋ ਦੀਆਂ ਭੇਜਦੀਆਂ, ਉਹ ਵੀ ਮਾਂ ਨੂੰ ਭੇਜਦੀਆਂ।
ਹਾਂ। ਹੂੰ। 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 ਕਿਹਦੀ ਭੈਣ ਨੂੰ ਕਿਹਾ ਜੀ?
ਹਾਂਜੀ, ਮੇਘਾ ਮਾਨ, ਮੇਘਾ ਮਾਨ, ਹਾਂਜੀ ਹਾਂਜੀ।
ਇਹ ਮੇਗਾ ਮਾਨ? ਮੇਗਾ ਮਾਨ। ਇਹ ਕੌਣ ਨੇ ਮੇਗਾ ਮਾਨ?
ਇਹ ਵਤਸਲ ਦੀ ਸਿਸਟਰ, ਵੱਡੀ
ਵਤਸਲ ਦੀ ਸਿਸਟਰ।
ਅੱਛਾ ਅੱਛਾ।
ਸਿਸਟਰ। ਕਹਿੰਦੀ ਅਜੇ ਤੇ ਤੁਹਾਨੂੰ ਨੰਗੇ ਦੇ ਫੋਟੋ ਭੇਜਦੇ ਆ, ਤੁਸੀਂ ਵੇਖਿਓ ਹੁਣ ਮੈਂ ਕਰ ਕੀ ਸਕਦੀ ਹਾਂ, ਮੈਂ ਸਭ ਕੁਝ ਕਰ ਸਕਦੀ ਹਾਂ, ਜੋ ਮੈਂ ਕਰਨਾ ਮੈਂ ਕਰੂੰਗੀ ਹੁਣ।
ਹੂੰ ਹੂੰ
ਤੇ ਫਿਰ ਹੁਣ ਛੱਬੀ ਤਰੀਕ ਨੂੰ ਫਿਰ ਜਦੋਂ ਮੈਂ ਰਾਤ ਦਿਨੇ ਫੋਨ ਕੀਤਾ ਮੇਘਾ ਮਾਨ, ਜਦੋਂ ਦਿਨੇ ਫੋਨ ਕੀਤਾ ਉਦੋਂ ਇਹਨੇ ਗੱਲ ਕਰ ਲਈ, ਤੇ ਜਦੋਂ ਫਿਰ ਸ਼ਾਮ ਮੇਰੇ ਬੇਟੇ ਨੇ ਤੇ ਫਿਰ ਸ਼ਾਮੀ ਵੀ ਫੋਨ ਕੀਤਾ ਉਦੋਂ ਵੀ ਗੱਲ ਕਰਤੀ। ਫਿਰ ਜਦੋਂ ਪੰਜ ਕੁ ਵਜੇ ਨਾਲ,
ਹਾਂ, ਉਦੋਂ ਵੀ ਉਹਨੇ
ਇੱਕ ਮਿੰਟ ਭੈਣੇ, ਹਾਂਜੀ।
ਫਿਰ ਪੰਜ ਕੁ ਵਜੇ ਨਾਲ ਮੈਂ ਇਹਨੂੰ ਫੋਨ ਕੀਤਾ, ਇਹਨੇ ਫੋਨ ਨਹੀਂ ਚੁੱਕਿਆ ਮੇਰਾ। ਫਿਰ ਮੈਨੂੰ ਪਰ
ਕਿਹੜੇ ਕਿਹੜੀ ਕਿੰਨੀ ਤਰੀਕ ਦੀ ਗੱਲ ਆਈ ਇਹ?
ਇਹ ਛੱਬੀ ਤਰੀਕ ਦੀ ਸ਼ਾਮ ਨੂੰ ਮੈਂ ਕੀਤਾ, ਫੋਨ ਨਹੀਂ ਚੁੱਕਿਆ। ਫਿਰ ਸਤਾਈ ਨੂੰ ਮੈਂ ਇਹਨੂੰ ਦੱਸਿਆ ਨਹੀਂ, ਫਿਰ ਮੈਂ ਸਤਾਈ ਨੂੰ ਸਵੇਰੇ ਵੀ ਕੀਤਾ, ਫਿਰ ਮੈਂ ਦੱਸਿਆ ਆਪਣੀ ਬੇਟੀ ਨੂੰ, ਮੈਂ ਕਿਹਾ ਮੇਰਾ ਬੇਟਾ ਫੋਨ ਨਹੀਂ ਚੁੱਕਣ ਦਿਆ। ਕਹਿੰਦੀ ਤੁਸੀਂ ਕਿਉਂ ਨਹੀਂ ਮੈਨੂੰ ਦੱਸਿਆ ਕੱਲ੍ਹ ਰਾਤੀ? ਫਿਰ ਫੋਨ ਕਰੀ ਗਏ, ਨਹੀਂ ਚੁੱਕਿਆ, ਕਾਲ ਫੋਰਵਰਡਡ, ਕਾਲ ਫੋਰਵਰਡਡ। ਫਿਰ ਮੈਂ ਆਪਣੀ ਨੂੰਹ ਨੂੰ ਕੀਤਾ, ਇਹਦੀ ਮਾਂ ਨੂੰ ਕੀਤਾ, ਮੇਘਾ ਨੂੰ ਕੀਤਾ, ਕਿਸੇ ਨੇ ਨਹੀਂ ਮੇਰਾ ਫੋਨ ਚੁੱਕਿਆ।
ਹੂੰ
ਤੇ ਜਦੋਂ ਫਿਰ ਇਹ ਭੱਜ ਗਈ, ਚਲ ਗਈ ਲੈ ਕੇ ਮੇਰਾ ਬੇਟਾ, ਆਪਣਾ ਬੇਟਾ, ਤੇ ਮਗਰੋਂ ਤਿੰਨ ਵਜੇ ਨਾਲ ਮੈਨੂੰ ਫੋਨ ਆਇਆ ਇਹਦੀ ਭੈਣ ਦਾ, ਭੈਣ ਦਾ ਮੇਘਾ ਦਾ।
ਕਿਹਦਾ? ਹੂੰ
ਕਹਿੰਦੀ ਹਾਂ ਆਂਟੀ ਦੱਸੋ ਤੁਸੀਂ ਕਿਉਂ ਮੈਨੂੰ ਫੋਨ ਕਰਨ ਦੇ? ਮੈਂ ਕਿਹਾ ਮੈਂ ਤੇ ਇਸ ਕਰਕੇ ਫੋਨ ਕਰਨ ਦਈ, ਮੇਰਾ ਬੇਟੇ ਦੇ ਫੋਨ ਨਹੀਂ ਮਿਲਣ ਦਿਆ, ਮੈਂ ਤੁਹਾਨੂੰ ਸਭ ਨੂੰ ਫੋਨ ਕੀਤਾ, ਮੇਰੇ ਬੇਟੇ ਦਾ ਕਾਲ ਫੋਰਵਰਡ, ਕਾਲ ਫੋਰਵਰਡ। ਤੇ ਕਹਿੰਦੀ ਸਾਨੂੰ ਵੀ ਨਹੀਂ ਪਤਾ, ਕਹਿੰਦੀ ਸਾਨੂੰ ਕੀ ਪਤਾ ਉਹ ਕਿੱਥੇ ਆ। ਤੇ ਫਿਰ ਕਹਿੰਦੀ ਜਾਣ ਕੇ ਉਹ ਤੇ ਰਾਤ ਦਾ ਮਰਿਆ ਪਿਆ, ਕਹਿੰਦੀ ਉਹ ਕਹਿੰਦਾ ਜੇ ਤੁਸੀਂ ਉੱਤੇ ਚੜੋਗੇ ਤੇ ਮੈਂ ਤੁਹਾਡੀ ਲੱਤਾਂ ਤੋੜ ਦੂੰ, ਮਤਲਬ ਮੇਰੀ ਭੈਣ ਨੂੰ। ਮੈਂ ਕਿਹਾ ਤੇਰੀ ਭੈਣ ਨੇ ਨਹੀਂ ਵੇਖਿਆ ਸਵੇਰ ਦੀ ਉਹ ਉੱਥੇ, ਉੱਥੇ ਉਹ ਨਹੀਂ ਵੇਖਿਆ ਉੱਪਰ ਤੇ ਘਰ ਤੇ ਥੱਲੇ ਤੁਸੀਂ ਰਹਿੰਦੇ ਤੇ ਭੈਣ ਵੀ ਉੱਪਰ ਰਹਿੰਦੀ। ਤੇ ਕਹਿੰਦੀ ਮੈਨੂੰ ਨਹੀਂ ਪਤਾ, ਬਸ ਤੁਸੀਂ ਆ ਜਾਓ, ਬਸ ਇੰਨੀ ਗੱਲ ਕਹੀ, ਮੈਨੂੰ ਕੁਛ ਨਹੀਂ ਦੱਸਿਆ।
ਤੁਸੀਂ ਸਤਾਈ ਤਰੀਕ ਨੂੰ ਬਠਿੰਡਾ ਆ ਗਏ?
ਹਾਂ ਸਤਾਈ ਤਰੀਕ ਮੈਂ ਨਹੀਂ
ਮੇਰੀ ਮਦਰ ਨਹੀਂ ਆਈ ਸੀ, ਮੈਂ ਆਈ ਸੀ,
ਅੱਛਾ, ਤੁਸੀਂ ਆਏ ਹੋ ਸਤਾਈ ਨੂੰ, ਕੀ
ਗਈ।
ਮੈਂ ਆਈ।
ਦੇਖਦੇ ਹੋ ਇੱਥੇ ਜਦੋਂ ਬਠਿੰਡਾ ਮਾਡਲ ਟਾਊਨ ਆਉਂਦੇ ਹੋ?
ਤੇ ਸਤਾਈ ਨੂੰ ਜਦੋਂ ਅਸੀਂ ਆਏ ਆ ਤੇ ਅ, ਇਹਦੀ ਮਦਰ ਦਾ ਨੀਚੇ ਵਾਲਾ ਗੇਟ ਅਸੀਂ ਖੜਕਾਇਆ ਤੇ ਇਹਦੀ ਮਦਰ ਨੇ ਖੋਲ੍ਹਿਆ ਨਹੀਂ ਗੇਟ। ਫਿਰ ਅਸੀਂ ਉੱਪਰ ਨੇਮ ਪਲੇਟ ਦੇਖੀ ਤੇ ਇਹਦੀ ਬ੍ਰਦਰ ਮੇਰੇ ਦਾ ਨਾਮ ਤੇ ਇਹਦਾ ਵਸਲ ਦਾ ਨਾਂ ਸੀ। ਅਸੀਂ ਫਿਰ ਉੱਪਰ ਚੜ੍ਹੇ, ਦਰਵਾਜ਼ਾ ਕਾਫੀ ਖਟਖਟਾਇਆ ਤੇ ਦਰਵਾਜ਼ਾ ਕਿਸੇ ਨੇ ਨਹੀਂ ਖੋਲ੍ਹਿਆ ਤੇ ਨਾਲ ਦੇ ਨੇਬਰ ਆਏ। ਮੈਂ ਕਿਹਾ ਤੁਸੀਂ ਦੇਖਿਆ ਬ੍ਰਦਰ ਨੂੰ? ਕਹਿੰਦੇ ਨਹੀਂ ਜੀ, ਅਸੀਂ ਕੱਲ੍ਹ ਹੀ ਲਾਸਟ ਵੇਖਿਆ ਸੀ ਸਵੇਰੇ, ਉਸ ਤੋਂ ਬਾਅਦ ਅਸੀਂ ਦੇਖਿਆ ਹੀ ਨਹੀਂ ਹੈ। ਤੇ ਮੈਂ ਕਿਹਾ ਇਹਨਾਂ ਨੇ ਵੀ ਨਹੀਂ? ਕਹਿੰਦੇ ਨਹੀਂ ਜੀ, ਉਹਨਾਂ ਨੇ ਦਰਵਾਜ਼ਾ ਲੌਕ ਕੀਤਾ ਹੋਇਆ ਵਾ ਜਾਂ ਕੁਛ ਵੀ ਆ। ਤੇ ਮੈਂ ਕਿਹਾ ਹੱਦ ਹੀ ਹੋ ਗਈ ਹੈ। ਤੇ ਫਿਰ ਉਸ ਤੋਂ ਬਾਅਦ ਇਹਦੀ ਮਦਰ ਆਈ ਆ, ਇਹਦੀ ਵਸਲ ਦੀ ਮਦਰ ਆਈ ਨੀਚੇ ਤੇ ਹੱਥ ਸ਼ਿਵਰ ਕਰਨ ਦੇ ਸੀ। ਉਹ ਆ ਗਏ ਆ, ਉਹ ਆ ਗਏ, ਪਤਾ ਨਹੀਂ ਇੱਦਾਂ ਬੋਲਣ ਦੇ, ਉਹਦੀ ਕਿਸੇ ਕਿਸੇ ਬੇਟੀ ਨੂੰ ਵਗੈਰਾ ਨੂੰ ਫੋਨ ਕੀਤਾ ਹੋਏਗਾ ਤੇ ਕਹਿੰਦੀ ਵੀ ਕੌਣ ਹੋ ਗਿਆ, ਵੀ ਉਹਦੀ ਸਿਸਟਰ ਆਈ ਆ। ਤੇ ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਹੀ ਇਹਨਾਂ ਨੇ ਬੋਲ- ਬੋਲਿਆ ਕਿ ਤੁਸੀਂ ਪੁਲਿਸ ਨੂੰ ਇਨਫੋਰਮ ਕਰੋ ਵੀ ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਿਹਾ ਸੀ। ਫਿਰ ਪੁਲਿਸ ਨੂੰ ਵੀ ਫੋਨ ਫੋਨ ਕੀਤਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਅਗਰ ਫਰਸਟ ਏਡ ਦੇਣੀ ਫਰਸਟ ਏਡ ਦਿਓ, ਪਹਿਲਾਂ ਆਪਣਾ ਬੱਚਾ ਦੇਖੋ ਵੀ ਠੀਕ ਹੈ ਜਾਂ ਕੀ ਗੱਲ ਹੈਗੀ ਆ। ਇਹ ਆਂਦੀ ਹੈ ਮੈਡਮ ਜੀ ਤੇ ਨਾਲ ਮੇ- ਪਹਿਲਾਂ ਮੇਘਾ ਮਾਨ ਆਈ, ਫਿਰ ਉਸ ਤੋਂ ਬਾਅਦ ਵਸਲ ਆਂਦੀ ਆ ਤੇ ਕਹਿੰਦੀ ਜੀ ਜਦੋਂ ਅਸੀਂ ਦਰਵਾਜ਼ਾ ਤੋੜਨ ਲੱਗੇ, ਤੁਸੀਂ ਮੇਰੇ ਘਰ ਦਰਵਾਜ਼ਾ ਕਿੱਦਾਂ ਤੋੜ ਸਕਦੇ ਹੋ? ਕਹਿੰਦੀ। ਮੈਂ ਕਿਹਾ ਤੈਨੂੰ ਦਰਵਾਜ਼ੇ ਦੀ ਪਈ, ਤੂੰ ਪਹਿਲਾਂ ਆਪਣਾ ਆਦਮੀ ਤੇ ਦੇਖ। ਕਹਿੰਦੀ ਮੈਂ ਪੁਲਿਸ ਨੂੰ ਫੋਨ ਕਰਨ ਲੱਗੀ। ਮੈਂ ਕਿਹਾ ਤੂੰ ਕੀ ਕਰਨਾ, ਮੈਂ ਪੁਲਿਸ ਨੂੰ ਪਹਿਲਾਂ ਹੀ ਫੋਨ ਕਰ ਲਿੱਤਾ। ਉਹਨੇ ਚਿਰ ਨੂੰ ਚਲੋ ਪੁਲਿਸ ਆ ਜਾਂਦੀ ਆ। ਉਸ ਤੋਂ ਬਾਅਦ ਮੈਂ ਇਹ ਬੇਟੇ ਨੂੰ ਬੋਲਿਆ ਕਿ ਤੂੰ ਦਰਵਾਜ਼ਾ, ਉਹਨਾਂ ਨੇ ਕਿਹਾ ਵੀ ਤੂੰ ਤੋੜ, ਤੁਸੀਂ ਤੋੜੋ। ਇਹ ਦਰਵਾਜ਼ਾ ਤੋੜਨ ਲੱਗਾ, ਕਾਫੀ ਟਾਈਮ ਜਦੋਂ ਅਸੀਂ ਰੋਲਾ ਪਾਇਆ, ਪਹਿਲਾਂ ਨਹੀਂ ਦੱਸਿਆ ਸਾਨੂੰ ਕਿ ਨੀਚੇ ਦੀ ਦਰਵਾਜ਼ਾ ਜਾਂਦਾ ਹੈ। ਕਹਿੰਦੇ ਜੀ ਹਾਂ, ਪੁਲਿਸ ਵਾਲਿਆਂ ਨੂੰ ਕਹਿੰਦੇ ਕਿ ਹਾਂ ਸਰ, ਨਾ ਨੀਚੇ ਵੀ ਇੱਕ ਸਾਡੇ ਇੱਧਰੋਂ ਦਰਵਾਜ਼ਾ ਨਿਕਲਦਾ ਹੈਗਾ, ਸ਼ਾਇਦ ਉਹ ਖੁੱਲ੍ਹਾ ਹੈਗਾ, ਤੁਸੀਂ ਉਧਰ ਥਾਣੀ ਆ ਜਾਓ।
ਹੂੰ
ਮੈਂ ਇੱਧਰਲੇ ਬੰਨੇ ਹੀ ਖੜੀ ਰਹੀ ਸੀ ਮੇਨ ਡੋਰ 'ਤੇ, ਇਹ ਸਾਰੇ ਬੈਕ ਸਾਈਡ ਤੋਂ ਜਾ ਕੇ ਅਤੇ ਜਦੋਂ ਦਰਵਾਜ਼ਾ ਖੋਲ੍ਹਿਆ ਅਤੇ ਦਰਵਾਜ਼ਾ ਖੋਲ੍ਹ ਕੇ ਜਦੋਂ ਦੇਖਿਆ ਤਾਂ ਅੱਗੇ ਇਹਨਾਂ ਨੂੰ ਸਾਰਿਆਂ ਨੂੰ ਪਤਾ, ਮੈਨੂੰ ਤਾਂ ਦਰਵਾਜ਼ਾ ਖੁੱਲ੍ਹਾ ਹੋਇਆ ਸੀ।
ਅੱਛਾ, ਤੁਸੀਂ ਵੀ ਸੀਗੇ ਉਦੋਂ ਦਰਵਾਜ਼ਾ ਖੁੱਲ੍ਹਾ ਜੀ?
ਨਹੀਂ, ਇਹ ਨਹੀਂ ਹੈ, ਮੈਂ ਇਹ ਤਾਂ ਲੇਟ।
ਅੱਛਾ, ਤੁਸੀਂ ਸੀਗੇ। ਅੱਛਾ, ਤੁਸੀਂ ਕੌਣ ਹੋ, ਤੁਹਾਡਾ ਕੀ ਨਾਮ ਹੈ?
ਮੈਂ ਅਜੇਪਾਲ ਸਿੰਘ, ਮੇਰੇ ਮਾਮਾ ਜੀ।
ਤੇ ਤੁਹਾਡਾ ਮਾਮਾ ਜੀ ਸੀਗੇ।
ਹਾਂਜੀ।
ਜਦੋਂ ਤੁਸੀਂ ਦੇਖਦੇ ਹੋ ਸਤਾਈ ਤਰੀਕ ਨੂੰ ਦਰਵਾਜ਼ਾ ਖੁੱਲ੍ਹਦਾ, ਕੀ ਦੇਖਦੇ ਹੋ ਅੱਗੇ?
ਦਰਵਾਜ਼ਾ ਇੱਕ ਇਹਨਾਂ ਦੇ ਨਾ ਅੰਦਰੋਂ ਗੇਟ ਜਾਂਦਾ, ਮੈਂ ਅੰਦਰੋਂ ਗੇਟ ਜਾ ਕੇ ਮੈਨੂੰ ਲੱਗਾ ਲੌਕ ਹੋਣਗੇ ਦਰਵਾਜ਼ੇ, ਮੈਂ ਆਪਣੇ ਵੱਲੋਂ ਪੁਸ਼ ਹੀ ਕੀਤਾ ਕਿ ਮੈਂ ਖੋਲ੍ਹ ਜਾਊਗਾ, ਜਦ ਕਿ ਸਾਰੇ ਦਰਵਾਜ਼ੇ ਜਿੰਨੇ ਅੰਦਰ ਹੀ ਸਭ ਖੁੱਲ੍ਹੇ ਪਏ ਸੀ। ਮੈਂ ਜਿੱਦਾਂ ਹੀ ਅੰਦਰ ਜਾਂਦਾ ਵਾਂ, ਜਿਹੜਾ ਰੂਮ ਆ ਮਾਮਾ ਜੀ ਦਾ, ਉੱਥੇ ਮਾਮਾ ਜੀ ਨੂੰ ਵੇਖਦਾ ਪੂਰੇ ਨੰਗੇ ਹਾਲਤ 'ਚ, ਕੋਈ ਕੱਪੜੇ ਨਹੀਂ ਉਹਨਾਂ ਦੀ ਬੋਡੀ 'ਤੇ, ਅਤੇ ਡਿੱਗੇ ਪਏ, ਪੂਰੀ ਬੋਡੀ ਦੇ ਉੱਤੇ ਮਾਰਕ ਸੀ, ਬੋਡੀ 'ਚੋਂ ਸਮੈਲ ਆਉਣ ਲੱਗ ਪਈ, ਡੀਕੰਪੋਜ਼ ਹੋਣ ਲੱਗ ਪਈ ਸੀ ਬੋਡੀ।
ਅੱਛਾ ਅੱਛਾ, ਮਤਲਬ ਵੀ ਸਤਾਈ ਤੋਂ ਪਹਿਲਾਂ ਦੀ ਹੋ ਸਕਦਾ ਡੈਥ ਹੋਈ ਹੋਵੇ।
ਸਤਾਈ ਤੋਂ ਕਾਫੀ ਦੇਰ ਪਹਿਲਾਂ ਦੀ ਬੋਡੀ ਡੀਕੰਪੋਜ਼ ਹੋਣ ਲਈ ਕਾਫੀ ਟਾਈਮ ਲੱਗ ਜਾਂਦਾ ਵਾ, ਬਾਰਾਂ ਤੋਂ ਚੌਦਾਂ ਘੰਟੇ ਤੋਂ ਉੱਪਰ ਦੀ ਅਗਰ ਡੈਥ ਹੋਈ ਹੋਵੇ ਤਾਂ ਹੀ ਹੁੰਦੀ ਆ।
ਫਿਰ ਉਦੋਂ ਕੀ ਰਿਐਕਸ਼ਨ ਸੀਗਾ ਅਮ, ਜਿਹੜੇ ਤੁਹਾਡੇ ਮਾਮੀ ਜੀ ਹੈ ਜਾਂ ਮਾਮੀ ਦੀ ਭੈਣ ਮੇਘਾ ਮਾਂ ਦਾ ਜ਼ਿਕਰ
ਉਹ ਉੱਪਰ ਉਸ ਟਾਈਮ 'ਤੇ ਹੀ ਉਸ ਉਹ ਗੇਟ ਖੋਲ੍ਹਣ ਲੱਗ ਪਏ ਸੀ,
ਸਰ, ਮੇਰੇ ਲੱਤ ਮਾਰੀ ਜੇ ਉਹਨੇ।
ਹੈ?
ਉਹ ਗੇਟ ਖੋਲ੍ਹਣ ਦੇ ਸੀ। ਉਹ ਜਦੋਂ ਪੁਲਿਸ ਫਿਰ ਆ ਗਈ, ਅੰਦਰ ਆ ਗਈ, ਉਹ ਫਿਰ ਮੰਮੀ ਨਾਲ ਲੜਨ ਲੱਗ ਪਈ। ਉਹ ਉਹ ਮੰਮੀ ਨਾਲ ਲੜਨ ਦੀ ਸੀ, ਮੰਮੀ ਦੇ ਨਾਲ ਲੜਨ ਦੀ ਸੀ, ਉਹਨਾਂ ਨਾਲ ਲੜਨ ਲੱਗ ਪਈ।
ਹੂੰ
ਤੇ ਮੈਂ ਤੇ ਬੋਡੀ ਵੇਖਣ ਦਾ, ਇਹਨਾਂ ਨੂੰ ਕਿਸੇ ਨੂੰ ਕੋਈ ਮਤਲਬ ਨਹੀਂ।
ਨਹੀਂ, ਜੋ ਤੁਸੀਂ ਪੁੱਛਿਆ ਵੀ ਕੀ ਹੋ ਗਿਆ ਮ, ਭਰਾ ਨੂੰ ਮੇਰੇ ਨੂੰ, ਤਾਂ ਕੋਈ ਕੀ ਗੱਲ ਹੋਈ?
ਸਰ, ਕੁਛ ਵੀ ਨਹੀਂ। ਦੇਖੋ, ਮੇਰਾ ਭਰਾ ਉਹਦੇ ਘਰ 'ਚ ਮਰਿਆ ਪਿਆ, ਉਹਨੂੰ ਪਤਾ ਹੀ ਨਹੀਂ ਜਨਾਨੀ ਨੂੰ ਹੈਂ। ਤੂੰ ਇਹ ਕਹਿ ਰਹੀ ਹੈਗੀ ਆ, ਮੇਰੇ ਖਿਆਲ ਨਾਲ ਵੀਹ ਤੋਂ ਉੱਪਰ ਘੰਟੇ ਹੋ ਗਏ ਆ, ਠੀਕ ਹੈ ਨਾ? ਸਾਡਾ ਬੱਚਾ ਵੀ ਇੱਥੇ ਨਹਾਉਂਦਾ ਹੋਵੇ, ਦੋ ਮਿੰਟ ਵੀ ਲੇਟ ਹੁੰਦਾ ਸੀ, ਉਹਨੂੰ ਵੀ ਆਵਾਜ਼ ਲਗਾਉਂਦੇ, ਤੁਸੀਂ ਇੱਕ ਵਾਰੀ ਦੇਖਿਆ ਵੀ ਨਹੀਂ ਆ। ਉਹ ਤਾਂ ਤੂੰ ਤਿਆਰ ਹੋ ਕੇ ਜੋਬ 'ਤੇ ਵੀ ਜਾ ਰਹੀ ਆ। ਜਦੋਂ ਮੈਂ ਉਹਨੂੰ ਪੁੱਛਣ ਲਈ ਫੋਨ ਕੀਤਾ, ਉਹਨੇ ਉਹਨੂੰ ਪੁੱਛਣ ਲਈ, ਸੌਰੀ, ਉਹਨੂੰ ਮੈਂ ਖਿੱਚਿਆ ਤਾਂ ਉਹਨੇ ਮੇਰੇ ਪੇਟ 'ਤੇ ਲੱਤ ਮਾਰੀ ਵਸਲ ਨੇ।
ਕਿਹਨੇ? ਹੂੰ ਨਹੀਂ, ਉਹ ਕੀ ਕਹਿੰਦੇ ਸੀ ਵੀ ਕਿ- ਕਿਉਂ ਡੈਥ ਹੋਈ ਹੈ, ਉਹਨਾਂ ਦਾ ਕੀ ਤਰਕ?
ਕੁਛ ਨਹੀਂ ਬੋਲੀ, ਬੋਲੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਬੋਲੀ
ਕੁਛ ਬੋਲੀ ਨੇ ਦੱਸਿਆ ਨਹੀਂ ਉਹਨਾਂ ਨੂੰ।
ਅੱਛਾ, ਕੁਝ ਵੀ ਨਹੀਂ ਦੱਸਿਆ।
ਨਾ, ਕੁਛ ਵੀ ਨਹੀਂ ਬੋਲੀ।
ਅੱਛਾ, ਫਿਰ ਤੁਸੀਂ ਉਹ ਅੱਗੇ ਕੀ ਕਾਰਵਾਈ ਕੀਤੀ?
ਉਸ ਤੋਂ ਬਾਅਦ ਜਦੋਂ ਇਹਨਾਂ ਨੇ ਬੇਟੇ ਨੇ ਐਂਬੂਲੈਂਸ ਨੂੰ ਕਾਲ ਕੀਤੀ, ਪੁਲਿਸ ਵਗੈਰਾ ਲੈ ਕੇ ਗਈ ਉੱਥੇ ਸਾਰਾ ਕੁਛ।
ਸਰ, ਐਂਬੂਲੈਂਸ ਕਾਲ ਕੀਤੀ ਮੈਂ।
ਫਿਰ ਉਹਨਾਂ ਨੇ ਜਦੋਂ ਡੈਥ ਈ ਸੀ ਜੀ ਵਗੈਰਾ ਕੀਤੀ ਅਤੇ ਡੈਡ ਕਲੀਅਰ ਕਰ ਦਿੱਤਾ।
ਕੀ ਆਇਆ ਜੀ ਉਹਦੇ ਵਿੱਚ, ਕੁਝ ਪਤਾ ਲੱਗਿਆ ਉਹਨਾਂ ਨੂੰ ਰਿਪੋਰਟ ਕਿਉਂ?
ਸਰ, ਸਭ ਤੋਂ ਮੇਨ ਗੱਲ ਕੀ ਹੋਈ ਸੀ, ਜਦੋਂ ਅਸੀਂ ਹਸਪੀਟਲ 'ਤੇ ਪਹੁੰਚੇ ਹਾਂ, ਐਂਬੂਲੈਂਸ ਜਦੋਂ ਲੈ ਕੇ ਅਸੀਂ ਐਮਰਜੈਂਸੀ 'ਚ ਗਏ ਹਾਂ, ਸਭ ਤੋਂ ਪਹਿਲੇ ਜਿਹੜੇ ਉੱਥੇ ਡਾਕਟਰ ਸੀ ਐਮਓ ਉਸ ਟਾਈਮ 'ਤੇ ਜਿਹੜੇ ਮੌਜੂਦ ਸੀ, ਪਹਿਲੇ ਉਹ ਕਹਿੰਦੇ ਪ੍ਰੈਸ ਮਾਰਕਸ ਕਿਉਂ ਆ ਬੋਡੀ 'ਤੇ? ਅਤੇ ਅਸੀਂ ਕਿਹਾ ਸਰ ਸਾਨੂੰ ਪਤਾ ਨਹੀਂ ਹੈ, ਇੱਦਾਂ ਸਾਨੂੰ ਮਿਲੇ ਬੋਡੀ ਮਿਲੀ ਹੈ। ਅਤੇ ਉਹਨਾਂ ਨੇ ਈਕੋ ਵਗੈਰਾ ਕੀਤਾ, ਉਹ 'ਚ ਡੈਡ ਸੀ। ਫਿਰ ਮੈਨੂੰ ਉੱਥੇ ਰੂਮ 'ਚ ਲੈ ਕੇ ਜਾ ਕੇ ਜਿੱਥੇ ਮੋਰਚਰੀ ਲਈ ਸਾਈਨ ਕਰਨੇ ਸੀ, ਉੱਥੇ ਮੇਰੇ ਸਾਈਨ ਹੋਏ ਆ। ਜਦ ਕਿ ਜਦੋਂ ਪੋਸਟਮਾਰਟਮ ਲਈ ਸ਼ਾਮੀ ਆਏ, ਉਦੋਂ ਕਹਿੰਦੇ ਬੋਡੀ ਇੱਦਾਂ ਹੀ ਆਪ ਡੈਥ ਹੋ ਗਈ ਹੈ, ਕੋਈ ਕਾਜ਼ ਨਹੀਂ ਹੋਇਆ, ਨੈਚੁਰਲ ਡੈਥ ਹੈ। ਜਦ ਕਿ ਪਹਿਲੇ ਮੇਰੇ ਸਾਹਮਣੇ ਐਮਰਜੈਂਸੀ 'ਚ ਕਹਿੰਦੇ ਕਿ ਪ੍ਰੈਸ ਮਾਰਕਸ ਕਿਉਂ ਹੈਗੇ ਬੋਡੀ ਦੇ ਉੱਤੇ, ਕਿਉਂਕਿ ਬੋਡੀ ਦੇ ਛਾਲੇ ਪੈ ਗਏ ਸੀ।
ਅੱਛਾ,
ਤੁਹਾਨੂੰ ਫੋਟੋ ਦਿਖਾਉਂਦਾ ਮੈਂ ਮੈਂ ਜਿਹੜੀ ਉਹ 'ਚ ਹੈਗੀ ਨਾ,
ਹਾਂ ਦਿਖਾ ਦਿਓ। ਹੂੰ
ਸਰ ਆਹ ਵੇਖੋ,
ਉਧਰ ਉਧਰ ਕਰ। ਹਾਂਜੀ,
ਆ ਬੋਡੀ ਦੇ ਉੱਤੇ ਮਾਰਕਸ ਹੈਗੇ, ਲਿਟਰਲੀ ਹਰ ਪਾਸੇ ਮਾਰਕਸ ਆ, ਪੂਰੀ ਬੋਡੀ ਨੀਲੀ ਹੋ ਰੱਖੀ ਹੈ। ਇਹ ਤੇ ਅਸੀਂ ਆਪ ਕੱਪੜੇ ਬਾਅਦ ਚ ਪਾਏ ਆ, ਮਤਲਬ ਪੂਰੀ ਬੋਡੀ ਪੂਰੇ ਨੰਗੇ ਹੀ ਇਹ, ਸਮੈਲ ਆਉਂਦੀ ਸੀ ਪੂਰੀ ਬੋਡੀ ਤੋਂ।
ਹੋਰ ਹੋਰ ਵੀ ਫੋਟੋਆਂ ਹੈਗੀਆਂ ਹੋਰ? ਹੂੰ।
ਆਹ ਮਾਰਕਸ ਵੀ ਹੈਗੇ, ਹੱਥ ਤੇ ਵੀ ਮਾਰਕਸ ਆ।
ਅੱਛਾ, ਫਿਰ ਬੋਡੀ ਤੁਹਾਨੂੰ ਬਸ ਦੇ ਦਿੱਤੀ, ਉਹ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੋਇਆ?
ਸਰ ਬੋਡੀ ਦਿੱਤੀ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ, ਇਹ ਜਦੋਂ ਮੇਗਾਮਾਨ ਜਾਂ ਇਹ ਵਤਸਲ ਆ, ਇਹ ਸਟਾਰਟਿੰਗ 'ਚ ਉਦੋਂ ਰੋਈ ਹੀ, ਰੋਂਦੀ ਸੀ ਜਦੋਂ ਪੁਲਿਸ ਹੈਗੀ ਉਸ ਟਾਈਮ ਤੇ।
ਹੂੰ।
ਜਦੋਂ ਇਹ ਬਾਅਦ 'ਚ ਹਸਪੀਟਲ ਆਈਆਂ ਵਾ, ਦੋਵੇਂ ਸਿਸਟਰ ਆਈਆਂ ਵਾ, ਇਕੱਠੀਆਂ ਆਈਆਂ, ਕੋਈ ਇਹਨਾਂ ਦੇ ਚਿਹਰੇ ਤੇ ਕੋਈ ਰਿਮੋਰਸ ਨਹੀਂ ਸੀ, ਇੱਕ ਅਥਰੂ ਤੱਕ ਨਹੀਂ ਸੀ ਇਹਨਾਂ ਦੀ ਅੱਖਾਂ ਦੇ ਵਿੱਚ।
ਸਰ ਉੱਥੇ ਲੜਕੀਆਂ ਵੀ ਉੱਥੋਂ ਇੰਸਟੀਚਿਊਟ ਦੀਆਂ ਹੈਗੀਆਂ, ਉਹ ਹੱਸ ਰਹੀ ਸੀ ਇਹ।
ਸਰ
ਕੌਣ ਕੌਣ ਜੀ?
ਇਹਨਾਂ ਦਾ
ਅ, ਦੋਨੋਂ ਭੈਣਾਂ।
ਦੋਨੋਂ ਭੈਣਾਂ।
ਅੱਛਾ,
ਉਹਨਾਂ ਨੇ ਦੱਸਿਆ ਸਾਨੂੰ, ਕਹਿੰਦੇ ਵੀ ਮੈਂ ਕਹਿੰਦੇ ਅੱਛਾ ਉਹ ਦੋ ਲੇਡੀ, ਉਹ ਦੋ ਲੇਡੀ ਤੇ ਹੱਸਦੀਆਂ ਪਈਆਂ ਸੀ ਅੰਦਰ।
ਜਿਸ ਦਿਨ ਮੌਤ ਹੋਈ ਹੈ।
ਹਾਂਜੀ ਹਾਂਜੀ, ਜਿਸ ਦਿਨ ਹਸਪੀਟਲ ਲੈ ਕੇ ਆਏ ਆ ਉਸ ਟਾਈਮ ਤੇ।
ਫਿਰ ਤੁਸੀਂ ਅੱਗੇ ਉਹਦੇ ਵਾਸਤੇ ਪੁਲਿਸ ਨੂੰ ਕੋਈ
ਸਰ ਅਸੀਂ ਏਐਸਆਈ, ਐਸਐਚਓ, ਫਿਰ ਅਸੀਂ ਐਸਐਸਪੀ ਨੂੰ ਵੀ ਅਸੀਂ ਕੀਤਾ ਵਾ, ਅੱਗੋਂ ਮਾਰ ਕਰਕੇ ਡੀਐਸਪੀ ਕੋਲ ਭੇਜੀ, ਸਾਡੀ ਕੋਈ ਇਨਕੁਆਇਰੀ, ਕੋਈ ਸੁਣਵਾਈ ਨਹੀਂ ਹੋਈ। ਇਹ ਦੇਖੋ, ਉਸ ਤੋਂ ਬਾਅਦ ਇਹ ਤੁਹਾਨੂੰ ਬੇਟਾ ਦੱਸੇਗਾ ਵੀ ਆ ਵੀ ਅਸੀਂ ਹੱਥ ਨਾਲ ਰਿਟਨ ਕਰਕੇ ਤੇ ਉਹ ਵੀ ਸਾਡੀ ਅ, ਲਿਖੀ ਨਹੀਂ ਰਹੇ ਸੀ ਇਨਕੁਆਇਰੀ।
ਫਸਟ ਡੇ ਸਰ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਹਾਂ ਹਸਪੀਟਲ ਦੇ ਵਿੱਚ ਹੀ, ਐਸਓ ਸਾਹਿਬ ਆਪ ਖੁਦ ਆਏ ਸੀ ਤੇ ਅਸੀਂ ਉਹਨਾਂ ਨੂੰ ਮਿਲੇ, ਅਸੀਂ ਉਹਨਾਂ ਨੂੰ ਕੇਸ ਦੇ ਬਾਰੇ ਸਮਝਾਇਆ ਵਾ। ਉਹਨਾਂ ਨੇ ਕਿਹਾ ਕਿ ਅੱਛਾ ਠੀਕ ਆ, ਅਸੀਂ ਕਰਦੇ ਹਾਂ, ਬਾਅਦ ਚ ਵੇਖਦੇ ਹਾਂ, ਬੋਡੀ ਵੇਖਦੇ ਹਾਂ। ਕੋਈ ਉੱਥੋਂ ਕੋਈ ਫੈਸਲਾ ਨਹੀਂ ਆਇਆ।
ਨਾਮ ਦਾ ਪਤਾ ਐਸਐਚਓ ਸਾਹਿਬ ਦਾ ਕੋਈ?
ਮੇਰੇ ਖਿਆਲ ਨਾਲ ਰਮਨ ਉਹਨਾਂ ਦਾ ਫਸਟ ਨੇਮ ਹੈ, ਮੈਨੂੰ ਫਸਟ ਨੇਮ ਪਤਾ ਵਾ ਉਹਨਾਂ ਦਾ, ਜਿਹੜੇ ਐਸਐਚਓ ਹੈਗੇ ਸਿਵਲ ਲਾਈਨਸ ਦੇ ਉਹਨਾਂ ਦਾ।
ਹੂੰ ਹੂੰ।
ਤੇ ਬਾਅਦ 'ਚ ਜਦੋਂ ਅਸੀਂ ਸਿਵਲ ਲਾਈਨਸ ਦੇ ਉੱਤੇ ਗਏ ਹਾਂ ਥਾਣੇ ਦੇ ਵਿੱਚ, ਜਦੋਂ ਅਸੀਂ ਉੱਥੋਂ ਲਿਖਾਉਂਦੇ ਹਾਂ, ਆਇਓ ਜਿਹੜਾ ਹੈਗਾ ਇਨਵੈਸਟੀਗੇਸ਼ਨ ਆਫੀਸਰ ਅਜੇਪਾਲ ਹੀ, ਅਜੇਪਾਲ ਹੀ, ਉੱਤੋਂ ਅਸੀਂ ਲਿਖਾਉਂਦੇ ਹਾਂ। ਸਰ ਉਹ ਬੰਦਾ ਇੰਨਾ ਕੁ ਫਰਸਟ੍ਰੇਟ ਹੋ ਗਿਆ, ਉਹ ਵੀ ਤੇ ਉਹਦਾ ਕਲਰਕ ਵੀ, ਕਿ ਨਹੀਂ ਨਹੀਂ ਇੱਦਾਂ ਨਹੀਂ, ਇੱਦਾਂ ਲਿਖੋ। ਮਤਲਬ ਉਹ ਸਾਡੇ ਮੂੰਹ 'ਚ ਵਰਡਸ ਪਾਉਂਦੇ ਕਿ ਤੁਸੀਂ ਆਹ ਚੀਜ਼ ਲਿਖਾ ਦਿਓ, ਆਹ ਚੀਜ਼ ਲਿਖਾ ਦਿਓ।
ਹੁਣ ਫਿਰ ਕੀ ਕਾਰਵਾਈ ਕੀਤੀ ਹੈ?
ਸਰ ਕਾਰਵਾਈ ਕੁਛ ਕੀਤੀ ਨਹੀਂ। ਆਹ ਲਿਟਰਲੀ ਜਿਹੜਾ ਲਿਖਾਇਆ ਵਾ ਨਾ, ਆਹ ਚੀਜ਼ ਓਰਲੀ ਸੁਣਾਈ ਗਈ ਐਸਐਚਓ ਸਾਹਿਬ ਨੂੰ।
ਹੂੰ।
ਆਹ ਚੀਜ਼ ਅਸੀਂ ਪੂਰਾ ਬਿਆਨ ਲਿਖਵਾਇਆ ਵਾ, ਇੱਥੇ ਕੋਈ ਸਾਈਨ ਨਹੀਂ ਹੈਗਾ, ਕੋਈ ਸਟੈਂਪ ਨਹੀਂ ਹੈਗਾ ਪੁਲਿਸ ਦਾ ਕਿ ਅਸੀਂ ਇੱਥੋਂ ਕੋਈ ਕਾਰਵਾਈ ਹੋਈ ਹੈ ਜਾਂ ਕੁਛ ਹੋਇਆ ਵਾ, ਕੋਈ ਐਫ ਆਈ ਆਰ ਰਜਿਸਟਰਡ ਨਹੀਂ ਹੈ।
ਨਹੀਂ, ਕੀ ਕਾਰਨ ਲੱਗਦਾ ਫਿਰ ਨਾ ਕਾਰਵਾਈ ਹੋਣ ਪਿੱਛੇ?
ਸਰ ਕਾਰਨ ਇਹੀ ਆ ਕਿ ਮੇਰੇ ਖਿਆਲ ਨਾਲ ਜਿਹੜੀ ਇਹਦੀ ਸਿਸਟਰ ਆ ਵਤਸਲ, ਜਿਹੜੀ ਵਤਸਲ ਦੀ ਸਿਸਟਰ ਮੇਘਾ ਮਾਨ ਆ, ਉਹ ਪਾਵਰਫੁਲ ਲੇਡੀ, ਮਤਲਬ ਉਹ ਡੀ ਪੀ ਆਰ ਓ ਆ, ਉਹਦੇ ਕਰਕੇ ਹੀ ਕੋਈ ਨਹੀਂ ਕਰਨ ਦਿੰਦਾ ਸਰ। ਇਹ ਸਾਰੇ ਇੱਕ ਪਾਸੇ ਨੂੰ ਨਾ ਬਾਇਸ ਹੋ ਕੇ ਰੱਖਿਆ ਵਾ, ਮੀਡੀਆ ਵੀ ਬਾਇਸ ਹੋ ਰੱਖਿਆ ਵਾ, ਪੁਲਿਸ ਵੀ ਬਾਇਸ ਹੈ, ਹਰ ਇੱਕ ਚੀਜ਼ ਇੱਕ ਪਾਸੇ ਨੂੰ ਚੱਲ ਰਹੀ ਹੈ।
ਹੂੰ
ਅਸੀਂ ਕੁਛ ਕਰਨ ਦੀ ਇਸ ਕੋਲ ਕੋਸ਼ਿਸ਼ ਹੀ ਕਰਦੇ ਹਾਂ। ਇਹ ਤੋਂ ਪਹਿਲੇ ਸਾਨੂੰ ਸਾਨੂੰ ਪਹਿਲੇ ਧਮਕੀਆਂ ਮਿਲ ਜਾਂਦੀਆਂ ਦੀ ਵਤਸਲ ਦੀ ਕਿ ਮੈਂ ਤੇ ਭਗਵੰਤ ਮਾਨ ਨੂੰ ਵੀ ਜਾਣਦੀ ਹਾਂ, ਮੈਂ ਤੇ ਬਾਦਲਾਂ ਨੂੰ ਵੀ ਜਾਣਦੀ ਹਾਂ, ਮੈਂ ਤੇ ਹਰ ਇੱਕ ਜਾਣਦੀ ਹਾਂ, ਹਰ ਇੱਕ ਨੂੰ, ਤੁਹਾਡਾ ਹਾਲ ਕੀ ਕਰ ਦਿੰਦੀ ਉਹ ਵੇਖੋ।
ਹੂੰ।
ਸਰ ਇਸ ਟਾਈਮ ਤੇ ਅਸੀਂ ਇੰਨੇ ਦੂਰੋਂ ਸ਼ਹਿਰ ਆਪਣੇ ਛੱਡ ਕੇ ਇੱਥੇ ਆਏ ਹਾਂ ਬਠਿੰਡਾ, ਤੇ ਇੱਥੇ ਹੀ ਜਦੋਂ ਸਾਨੂੰ ਨਹੀਂ ਮਿਲੂਗਾ ਕੋਈ ਇਨਸਾਫ, ਫਿਰ ਅਸੀਂ ਕੀ ਕਰਾਂਗੇ?
ਅੱਛਾ, ਅੱਜ ਤੁਸੀਂ ਤਰਨ ਤਾਰਨ ਤੋਂ ਚੱਲ ਕੇ ਬਠਿੰਡਾ ਪਹੁੰਚੇ ਹੋ।
ਹਾਂਜੀ ਸਰ, ਅੱਜ ਨਹੀਂ, ਅਸੀਂ ਕਿੰਨੀ ਵਾਰੀ ਰੋਜ਼ ਹੀ ਆਉਂਦੇ, ਕਦੀ ਐਸਐਸਪੀ ਆਫਿਸ ਆਉਂਦੇ ਹਾਂ, ਕਦੀ ਫਿਰ ਡੀਐਸਪੀ ਆਫਿਸ ਆਉਂਦੇ ਹਾਂ। ਇੱਕ ਸਟੈਂਪ ਇੱਕ ਐਂ ਕਰਕੇ ਪੇਪਰ ਤੇ ਸਾਈਨ ਕਰਨ ਲਈ ਅਸੀਂ ਪੂਰਾ ਤਰਨਤਾਰਨ ਤੋਂ ਆਉਂਦੇ ਹਾਂ।
ਜਦ ਕਿ ਇਹਨਾਂ ਨੇ ਇੱਕ ਵਾਰੀ ਨਹੀਂ ਸੱਦਿਆ ਹੋਣਾ ਵਤਸਲ ਨੂੰ ਉੱਥੇ ਥਾਣੇ ਦੇ ਵਿੱਚ, ਸਿਵਲ ਲਾਈਨਸ ਦੇ ਵਿੱਚ ਇੱਕ ਵਾਰੀ ਵੀ ਨਹੀਂ ਆਈ ਹੋਣੀ ਇਹ।
ਹੂੰ ਹੂੰ
ਸਰ, ਨਾ ਹੀ ਉਹ ਜਗ੍ਹਾ ਸੀਲ ਕੀਤੀ ਗਈ, ਨਾ ਹੀ ਉੱਥੇ ਕੋਈ ਇਨਕੁਆਇਰੀ ਕੀਤੀ ਗਈ ਆ ਜਿੱਥੇ ਉਹਦੀ ਡੈਥ ਹੋਈ ਆ, ਨਾ ਹੀ ਉਹ ਜਗ੍ਹਾ ਕੋਈ ਵੀ ਵੀ ਤੁਸੀਂ ਸੀਲ ਕਰੋ ਜਾਂ ਕੁਛ ਵੀ, ਇੱਥੇ ਕੋਈ ਨਹੀਂ ਆਇਆ, ਕੁਛ ਹੋਇਆ ਹੀ ਨਹੀਂ ਸਰ, ਕੁਛ ਵੀ ਨਹੀਂ ਕੀਤਾ। ਔਰ ਇਹ ਇੱਕ ਮਹੀਨਾ ਚਾਰ ਪੰਜ ਦਿਨ ਉੱਪਰ ਹੋ ਚੁੱਕੇ ਨੇ।
ਤੁਸੀਂ ਇੱਥੇ ਬਠਿੰਡਾ ਵੀ ਰਹੇ ਸੀਗੇ ਇਹਨਾਂ ਕੋਲੇ?
ਹਾਂਜੀ।
ਹਾਂਜੀ, ਮੈਂ ਇਹਦੇ ਕੋਲ ਰਹਿੰਦੀ ਸੀ ਪਹਿਲੋਂ, ਪਰ ਮੈਨੂੰ ਇਹਨੇ ਫਿਰ ਘਰ ਜਦੋਂ ਬਣ ਗਿਆ ਨਾ, ਤੇ ਮੈਨੂੰ ਕਹਿੰਦੀ, ਮੇਰੇ ਬੇਟੇ ਨੂੰ ਕਹਿੰਦੀ, ਤੁਸੀਂ ਆਪਣੀ ਮੰਮੀ ਨੂੰ ਉੱਥੇ ਭੇਜ ਦਿਓ, ਉੱਧਰ ਇਹਨਾਂ ਵੱਲ, ਮੇਰੀ ਬੇਟੀ ਵੱਲ।
ਅੱਛਾ। ਹਾਂ।
ਮੈਂ ਕਿਹਾ ਨਹੀਂ, ਮੇਰਾ ਮਨ ਨਹੀਂ ਕਰਦਾ ਜਾਣ ਨੂੰ ਅਜੇ।
ਅੱਛਾ।
ਮੇਰਾ ਬੇਟਾ ਕਹਿੰਦਾ ਨਹੀਂ ਮੰਮੀ, ਹੁਣ ਇਹ ਫੋਰਸ ਕਰਦੀ ਆ ਤੇ ਕਹਿੰਦੀ ਭੇਜੋ, ਸਾਨੂੰ ਵੀ ਸਪੇਸ ਚਾਹੀਦਾ।
ਅੱਛਾ।
ਤੇ ਮੈਨੂੰ ਜ਼ਬਰਦਸਤੀ, ਮੈਂ ਅਜੇ ਅੱਧੇ ਥੋੜ੍ਹੇ ਕੱਪੜੇ ਖੜੇ, ਸਾਰਾ ਮੇਰਾ ਮਾਲ ਪੱਤੇ ਕੱਪੜੇ ਕੁੱਪੜੇ ਸਭ ਇੱਥੇ ਪਏ, ਤੇ ਮੈਨੂੰ ਉੱਥੇ ਭੇਜਤਾ।
ਅੱਛਾ। ਹੂੰ।
ਤੇ ਹੁਣ ਇਹ ਨਹੀਂ ਪਤਾ ਪਿੱਛੋਂ ਇਹ ਮੇਰੇ ਬੇਟੇ ਨੂੰ ਕੀ ਕਹਿੰਦੀ ਕੀ ਨਹੀਂ ਕਹਿੰਦੀ। ਇੱਕ ਦਿਨ ਮੇਰਾ ਬੇਟਾ ਕਹਿੰਦਾ ਮੇਰਾ ਬੜਾ ਜੀਅ ਕਰਦਾ ਆ ਦੋ ਦਿਨ ਮਰਨ ਤੋਂ ਪਹਿਲਾਂ ਮੈਨੂੰ ਤੁਹਾਨੂੰ ਮਿਲਣ ਦਾ, ਮੈਂ ਚੋਰੀ ਚੋਰੀ ਆਊਂਗਾ, ਪਰ ਮੇਰੀ ਵਹੁਟੀ ਨੂੰ ਨਾ ਦੱਸਿਓ।
ਅੱਛਾ, ਤੁਹਾਡੀ ਫੋਨ ਤੇ ਗੱਲ ਹੋਈ?
ਇਹ ਹਾਂਜੀ, ਕਹਿੰਦਾ ਮੇਰੀ ਵਹੁਟੀ ਨੂੰ ਨਾ ਦੱਸਿਓ।
ਹੂੰ।
ਇਹਦਾ ਮਤਲਬ ਇਹ ਟੋਰਚਰ ਕਰਦੀ ਇਹਨੂੰ ਸੀ।
ਹੂੰ।
ਉਹ ਇੰਨਾ ਡਰਦਾ ਸੀ, ਕਹਿੰਦਾ ਮੈਂ ਆਊਂਗਾ ਮਿਲਣ, ਬੇਟੀ ਮੇਰੀ ਬੇਟੀ ਨਹੀਂ ਠੀਕ ਨਹੀਂ, ਤੇ ਇਸ ਕਰਕੇ ਤੇ ਮੈਂ ਆਊਂਗਾ ਮਿਲਣ। ਉਹ ਮਿਲਣ ਦਿੱਤਾ ਨਹੀਂ, ਉਹ ਦੂਜੇ ਦਿਨ ਇਹਨੇ ਉਸ ਤਰ੍ਹਾਂ ਹੀ ਖਤਮ ਕਰਤਾ। ਮੈਨੂੰ ਦੱਸਿਆ ਤੱਕ ਨਹੀਂ। ਜੇ ਤੈਨੂੰ ਪਤਾ ਸੀ ਇਹ ਖਤਮ ਹੋ ਗਿਆ, ਤੂੰ ਮੈਨੂੰ ਕਹਿੰਦੀ ਆ ਜਾਓ, ਤੂੰ ਮੈਨੂੰ ਕਹਿ ਦੇਣੀ, ਪਹਿਲਾਂ ਹੀ ਕਹਿ ਦਿੰਦੀ, ਇਸ ਤਰ੍ਹਾਂ ਹਸਪੀਟਲ ਲੈ ਜਾਂਦੀ, ਕਿਤੇ ਲੈ ਜਾਂਦੀ, ਮੇਰਾ ਪੁੱਤ ਮਰਦਾ ਤੇ ਨਾ। ਹੁਣ ਮੈਂ ਸਿਰਫ ਆਪਣੇ ਬੇਟੇ ਤੇ ਡਿਪੈਂਡੈਂਟ ਹਾਂ, ਮੇਰਾ ਕੋਈ ਹੈ ਹੀ ਨਹੀਂ।
ਤੇ ਤੁਹਾਡਾ ਪਤੀ?
ਮੇਰਾ ਪਤੀ ਹੈ ਹੀ ਨਹੀਂ, ਹੈ ਹੀ ਨਹੀਂ।
ਹੈ ਨਹੀਂ?
ਮੇਰਾ ਪਤੀ ਪਹਿਲੋਂ ਨਹੀਂ ਹੈਗਾ, ਸਿਰਫ ਇਸੇ ਤੇ ਡਿਪੈਂਡੈਂਟ ਸੀ।
ਇਹ ਵੀ ਵਿਧਵਾ ਹੈ ਵੀ ਭੈਣ ਜੀ ਵੀ ਵਿਧਵਾ ਹੈ।
ਇੱਕੋ ਇੱਕ ਹੀ ਬ੍ਰਦਰ ਸੀ, ਇੱਕੋ ਹੀ ਬੇਟਾ ਸੀ ਬਸ।
ਅੱਛਾ।
ਇੱਕੋ ਮੇਰਾ ਬੇਟਾ ਤੇ ਇੱਕੋ ਮੇਰਾ ਬ੍ਰਦਰ, ਤੋਂ ਹੁਣ ਇਹਦਾ ਤੇ ਇਹਦੇ ਕੋਲ ਤੇ ਸਭ ਕੁਝ ਹੈ, ਸਭ ਕੁਝ ਸਾਂਭ ਕੇ ਬੇਟੀ ਮੇਰੇ ਬੇਟੇ ਨੂੰ ਵੀ ਖਤਮ ਕਰਤਾ। ਜੋ ਇਹਦਾ ਮਾਲ ਮਤਲਬ ਮੇਰਾ ਸਾਰਾ ਬੇਟੇ ਦਾ ਸਮਾਨ ਸਭ ਕੁਝ ਮੇਰੇ ਬੇਟੇ ਨੇ ਬਣਾਇਆ। ਮੈਨੂੰ ਕਹਿੰਦਾ ਮੰਮੀ ਮੈਂ ਛੇ ਸੱਤ ਲੱਖ ਮੈਂ ਲਾਇਆ ਮਕਾਨ ਤੇ ਤੁਹਾਨੂੰ ਰਹਿਣ ਵਾਸਤੇ, ਤੇ ਮੈਨੂੰ ਰਹਿਣ ਵੀ ਨਹੀਂ ਦਿੰਦਾ, ਨਾ ਆਪ ਰਿਹਾ। ਹੁਣ ਮੈਂ ਕਿਹਦੇ ਕੋ ਹੱਥ ਅੱਡਾਂ? ਮੇਰੇ ਪੱਲੇ ਹੈਗਾ ਕਿ ਯਾਰ ਕੋ ਸਭ ਕੁਝ ਆ,
ਹੂੰ। ਹਾਂਜੀ, ਤੁਸੀਂ ਕੁਝ ਕਹਿਣਾ ਸੀਗਾ?
ਕਿਉਂਕਿ ਮੈਂ ਬਾਹਰ ਦੀ ਜੰਮੀ ਪਲੀ।
ਹਾਂਜੀ।
ਹਾਂਜੀ ਸਰ, ਆਹ ਲਿਟਰਲੀ ਸਰ ਉਹਨਾਂ ਦੀ ਚੈਟਸ ਹੈਗੀ ਆ, ਜਿਹਦੇ ਵਿੱਚ ਉਹਨੇ ਸ਼ਰਤਾਂ ਰੱਖੀਆਂ ਵਾ, ਘਰ ਬਣਨ ਤੋਂ ਬਾਅਦ ਦੀ ਸ਼ਰਤਾਂ ਵਾ।
ਉਧਰ ਦਿਖਾਓ। ਹੂੰ।
ਉਹਨੇ ਕਿਹਾ ਹੋਇਆ ਵਾ, WhatsApp chat ਆ ਸਰ, ਉਹਨੇ ਮਾਮਾ ਜੀ ਨੂੰ ਲਿਟਰਲੀ ਭੇਜਿਆ ਹੋਇਆ ਵਾ ਕਿ ਜੇ ਤੂੰ ਮੇਰੇ ਨਾਲ ਸ਼ਿਫਟ ਹੋਣਾ ਨਾ, ਮੇਰੀ ਸ਼ਰਤਾਂ ਹੈਗੀਆਂ ਈ, ਤੂੰ ਆਪਣੀ ਮਾਂ ਨੂੰ ਲੈ ਕੇ ਇੱਥੇ ਨਹੀਂ ਆ ਸਕਦਾ, ਜਾਂ ਤੇ ਤੂੰ ਆਪਣੀ ਮਾਂ ਨੂੰ ਤਰਨ ਤਾਰਨ ਭੇਜ ਦੇ ਆਪਣੀ ਭੈਣ ਦੇ ਕੋਲ ਹਮੇਸ਼ਾ ਲਈ, ਜਾਂ ਫਿਰ ਤੂੰ ਮੇਰੇ ਨਾਲ ਆ ਕੇ ਰਹਿ ਲਾ।
WhatsApp chat ਹੈ? ਹੂੰ। ਹੂੰ। ਹੂੰ।
ਉਹਨਾਂ ਨੇ ਆਪ ਇੱਥੇ ਲਿਖਿਆ ਹੋਇਆ ਮਾਮਾ ਜੀ ਨੇ ਕਿ ਮੇਰੀ ਮਾਂ ਦਾ ਮੇਰੇ ਬਿਨਾਂ ਦਿਲ ਨਹੀਂ ਲੱਗਣਾ, ਉਹ ਵਿਚਾਰੀ ਅੱਗੇ ਇਕੱਲੀ ਆ, ਉਹਦਾ ਕੀ ਹੋਣਾ ਵਾ।
ਹੂੰ। ਹੂੰ।
ਉਹ ਕਹਿੰਦੀ ਉਹ ਨਹੀਂ ਮੈਨੂੰ ਪਤਾ, ਠੀਕ ਆ, ਕਿੱਦਾਂ ਪਾਲਿਆ ਕਿੱਦਾਂ ਨਹੀਂ ਪਾਲਿਆ ਤੇਰੀ ਮਾਂ ਨੇ, ਮੈਨੂੰ ਜੇ ਤੂੰ ਮੇਰੇ ਨਾਲ ਰਹਿਣਾ ਵਾ ਤੇ ਤੈਨੂੰ ਇਕੱਲੇ ਇੱਥੇ ਆਉਣਾ ਪਊਗਾ।
ਹੂੰ। ਹੂੰ।
ਅੱਛਾ ਭੈਣ ਜੀ, ਤੁਸੀਂ ਹੋਰ ਜਿਵੇਂ ਤੁਸੀਂ ਐਸ ਐਚ ਓ ਜਾਂ ਏ ਐਸ I ਦੀ ਗੱਲ ਕੀਤੀ, ਕੋਈ ਵੱਡੇ ਸੀਨੀਅਰ ਅਧਿਕਾਰੀ ਨੂੰ, ਡੀ ਐਸ ਪੀ ਨੂੰ, ਐਸ ਐਸ ਪੀ ਨੂੰ ਮਿਲੇ ਤੇ ਉਹਨਾਂ ਦਾ ਕੀ ਹੈਗਾ ਰਿਐਕਸ਼ਨ?
ਸਰ, ਸਾਨੂੰ ਅਸੀਂ ਕਿਸੇ ਨੂੰ ਨਹੀਂ ਮਿਲੇ, ਬਸ ਉਹਨਾਂ ਨੇ ਜਿਹੜੇ ਆਪਣੇ ਜਿਹੜੇ ਮੁਲਾਜ਼ਮ ਬਿਠਾਏ ਹੁੰਦੇ ਜਾਂ ਕੁਛ ਵੀ, ਸਿਰਫ ਉਹਨਾਂ ਕੋਲੋਂ ਅਸੀਂ ਆਹੀ ਦਰਖਾਸਤਾਂ ਦਿੱਤੀਆਂ। ਨਾ ਉਹਨਾਂ ਕੋਲੋਂ, ਨਾ ਉਹਨਾਂ ਨੇ ਸਾਨੂੰ ਸੱਦਿਆ, ਨਾ ਕੋਈ ਗੱਲ ਹੋਈ ਕਿਸੇ ਨਾਲ।
ਦਫ਼ਤਰ ਆਏ ਜੀ, ਐਸ ਐਸ ਪੀ ਦਫ਼ਤਰ ਆਏ?
ਹਾਂਜੀ ਹਾਂਜੀ, ਅਸੀਂ ਬਾਹਰ ਸੀ ਉਦੋਂ ਤੇ ਉਹਨਾਂ ਨੇ ਉਹਨਾਂ ਨੂੰ ਮਾਰਕ ਕਰਕੇ ਡੀ ਐਸ ਪੀ ਨੂੰ ਭੇਜੀ, ਬਟ ਉੱਥੋਂ ਵੀ ਸਾਨੂੰ ਕਹਿੰਦੇ ਜੀ ਬੁਲਾਵਾਂਗੇ, ਅਜੇ ਤੱਕ ਕਿਸੇ ਨੇ ਨਹੀਂ ਬੁਲਾਇਆ ਸਾਨੂੰ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਡੀ ਐਸ ਪੀ ਨੇ ਬੁਲਾਇਆ ਸੀਗਾ।
ਹਾਂਜੀ, ਉਹ ਇੱਕ ਮਿੰਟ ਜੀ।
ਹਾਂਜੀ ਹਾਂਜੀ, ਮੇਰਾ ਦੁੱਲਾ ਸਿੰਘ, ਪੰਜਾਬ ਹਿਊਮਨ ਰਾਈਟਸ ਮਨੁੱਖੀ ਅਧਿਕਾਰ ਸੰਗਠਨ, ਜ਼ਿਲ੍ਹਾ ਸੰਗਰੂਰ ਪ੍ਰੈਜ਼ੀਡੈਂਟ।
ਹਾਂਜੀ, ਕੀ ਨਾਂ ਤੁਹਾਡਾ? ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਬੱਚੇ ਦਾ ਇਹਦਾ ਕਤਲ ਹੋਇਆ, ਸ਼ਰੇਆਮ ਹੋਇਆ, ਕੋਈ ਝੂਠ ਨਹੀਂ। ਪੁਲਿਸ ਪ੍ਰਸ਼ਾਸਨ ਸਾਰਾ ਵਿਕਿਆ ਹੋਇਆ, ਉਹਦਾ ਜਿਹੜੇ ਛੋਟੇ ਪੱਤਰਕਾਰ ਨੇ ਇਹ ਵੀ ਵਿਕੇ ਹੋਏ ਨੇ, ਜੋ ਕੋਈ ਕਾਰਵਾਈ ਨਹੀਂ ਹੋਈ।
ਹੂੰ
ਜਦੋਂ ਪੋਸਟਮਾਰਟਮ ਕਰਦੇ ਨੇ ਉਦੋਂ ਵੀ ਡੈੱਡ ਬੋਡੀ ਨੂੰ ਚੱਕਣ ਉਹ ਆ ਗਏ ਸੀ, ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਐਚ ਐਚ ਓ ਵੀ ਕਹਿੰਦਾ ਇਹ ਲਿਜਾ ਸਕਦੇ ਨੇ, ਇਹਨਾਂ ਦਾ ਹੱਕ ਬਣਦਾ ਇਹ ਵੈਫ ਹੈ। ਮੈਂ ਫਿਰ ਮੈਂ ਕਿਹਾ ਵੈਫ 'ਤੇ ਜਿਹੜੀ ਪੇਟ 'ਚ ਰੱਖ ਕੇ ਨੌ ਮਹੀਨੇ ਪਾਲਿਆ, ਨਿੱਕਾ ਨਿੱਕਾ ਪਾਲਿਆ, ਭੈਣ ਨੇ ਪਾਲਿਆ, ਉਹ ਕੋਈ ਹੋਈ ਨਾ ਚੀਜ਼। ਇਹ ਜਦੋਂ ਤਰਨ ਤਾਰਨ ਦਾ ਜਨਮ, ਜਿੱਥੇ ਬੱਚਾ ਜਨਮ ਜਨਮ ਹੁੰਦਾ ਉੱਥੇ ਸੰਸਕਾਰ ਹੁੰਦਾ। ਤਾਂ ਅਸੀਂ ਜਦੋਂ ਉਹ ਕਹਿੰਦੇ ਡੈੱਡ ਬੋਡੀ ਚੱਕਣਾ, ਐਂਬੂਲੈਂਸ ਮੰਗਾ ਲਈ, ਤਾਂ ਮੂਹਰੇ ਅਸੀਂ ਖੜ੍ਹੇ ਹੋਏ, ਅਸੀਂ ਆਖਿਆ ਫਿਰ ਐਂਬੂਲੈਂਸ ਲੈ ਕੇ ਜਾਓ, ਮੈਂ ਫੋਟੋ ਲਾਉਣਾ ਸਾਰਿਆਂ ਨੂੰ, ਹਾਈ ਕੋਰਟ ਦਿਖਾਊਂ, ਸੁਪਰੀਮ ਕੋਰਟ ਦਿਖਾਊਂ। ਫਿਰ ਇੰਨੀ ਕਹਿ ਕੇ ਜਦੋਂ ਉਹਨੇ ਫਿਰ ਸਾਨੂੰ ਡੈੱਡ ਬੋਡੀ ਕਹਿੰਦੇ ਚੰਗਾ ਸੀ ਸਹਿਮਤ ਹਾਂ।
ਹੂੰ
ਇਹ ਸਾਰਾ ਜੀ ਹਰੀ ਹਾਲ ਮੈਂ ਬੱਚੇ ਦੀ ਪਹਿਲਾਂ ਡੈੱਡ ਬੋਡੀ ਦੇਖੀ ਹੈ ਪੋਸਟਮਾਰਟਮ ਕਰਨ ਤੋਂ ਪਹਿਲਾਂ, ਉਦੋਂ ਦੇ ਛੱਟਾਂ ਪੂਰੀ ਤੇ ਮੂੰਹ 'ਚੋਂ ਪਾਣੀ ਖੂਨ ਵੀ ਵਗ ਰਿਹਾ ਸੀ, ਸਿਰ 'ਚੋਂ ਵੀ ਖੂਨ ਚੱਲ ਰਿਹਾ ਸੀ।
ਅੱਛਾ ਅੱਛਾ, ਸੱਟਾਂ ਸੀ।
ਹਾਂਜੀ, ਛੱਟਾਂ ਹੈਗੇ ਸੀ ਜੀ। ਫਿਰ ਉਹ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਵਾਉਂਦਾ ਹੈ, ਪੁਲਿਸ ਵਾਲੇ ਸਾਰਾ ਪ੍ਰਸ਼ਾਸਨ ਮਿਲਿਆ ਹੋਇਆ। ਅਸੀਂ ਤਾਂ ਹੁਣ ਇਨਸਾਫ ਕਰਾਉਣਾ, ਸਾਨੂੰ ਚਾਹੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ, ਇਹ ਇਨਸਾਫ ਅਸੀਂ ਜ਼ਰੂਰ ਲਵਾਂਗੇ, ਕਿਉਂ ਸਾਡਾ ਇਹ ਫਰਜ਼ ਬਣਦਾ ਮਨੁੱਖੀ ਅਧਿਕਾਰ ਦਾ, ਮਨੁੱਖ ਦੀ ਰੱਖਿਆ ਰੱਖਣੀ। ਇਹ ਜੇ ਦੂਰੋਂ ਤਰਨ ਤਾਰਨੋਂ ਚੱਲਾਂਗੇ, ਸਾਰੇ ਪੰਜਾਬ 'ਚ ਕਿਤੇ ਵੀ ਮੈਂ ਸਾਰੇ ਉੱਥੇ ਜਾਂਦਾ, ਹਰੇਕ ਪ੍ਰਸ਼ਾਸਨ 'ਚ ਮੈਂ ਨਾਲ ਹਾਂ। ਇਹ ਜਿੱਥੇ ਵੀ ਹੋਏ ਉੱਥੇ ਪਹੁੰਚਾਂਗੇ। ਪਰ ਪਹਿਲਾਂ ਅਸੀਂ ਐਚ ਐਚ ਓ ਨੂੰ ਦਿੱਤੀ, ਐਚ ਐਚ ਓ ਕਹਿੰਦਾ ਪਹਿਲਾਂ ਕਹਿੰਦਾ ਕਹਿੰਦਾ ਇਹ ਮਰਿਆ ਮਰਿਆ ਨਹੀਂ, ਇਹ ਤਾਂ ਆਪ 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 ਮਰਿਆ, ਖਾ ਕੇ ਮਰਿਆ ਕੁਛ ਫਲਾਨਾ ਕਰਕੇ। ਮੈਂ ਕਿਹਾ ਖਾ ਕੇ ਨਾ ਮਰਿਆ, ਸਾਡੀ ਦਰਖਾਸਤ ਫੜ। ਫਿਰ ਦਰਖਾਸਤ ਫੜ ਲਈ, ਕੋਈ ਮੋਹਰ ਲਾ ਕੇ ਸਾਨੂੰ ਸਟੈਂਪ ਨਹੀਂ ਦਿੱਤੀ। ਫਿਰ ਕੋਈ ਕਾਰਵਾਈ ਨਹੀਂ ਕਰੀ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰਤੀ। ਉਦੋਂ ਪਹਿਲਾਂ ਕਹਿੰਦਾ ਸਾਡੇ ਡੈੱਡ ਬੋਡੀਆਂ ਆਈਆਂ ਨੇ ਐਕਸੀਡੈਂਟਾਂ ਦੀਆਂ, ਐਕਸੀਡੈਂਟਾਂ ਦਾ ਕਰੀ ਜਾਂਦਾ, ਸਾਡੀ ਡੈੱਡ ਬੋਡੀ ਦਾ ਕੋਈ ਪੋਸਟਮਾਰਟਮ ਕਰਨ ਜਿਹੜੀ ਚੌਵੀ ਘੰਟੇ ਪਹਿਲਾਂ ਦੀ ਪਈ ਆ ਉਹਨਾਂ ਕੋਲ। ਇਸ ਕਰਕੇ ਸਾਰਾ ਪੁਲਿਸ ਪ੍ਰਸ਼ਾਸਨ ਵੀ ਅਤੇ ਆਪਣਾ ਡਾਕਟਰ, ਸਾਰੇ ਡਾਕਟਰ ਜਿਹੜੇ ਨੇ ਜਿਹੜੇ ਪੋਸਟਮਾਰਟਮ ਵਾਲੇ ਸਾਰਿਆਂ ਦੇ ਵਿੱਚ ਹੀ ਰਹੇ ਮਿਲ ਕੇ ਹੋਈ ਹੈ। ਜਿਹੜਾ ਕਤਲ ਹੋਇਆ ਇਹ ਰੰਜਿਸ਼ ਪੂਰੀ ਹੋ ਕੇ ਹੋਇਆ, ਕਿਉਂ ਉਹ ਕਹਿੰਦਾ ਸੀਗਾ ਵੀ ਮੈਂ ਇਹ ਮਾਤਾ ਨੂੰ, ਉਹ ਕਹਿੰਦੀ ਮੇਰੀ ਜਿਹੜੀ ਇਹਦੀ ਮਾਤਾ ਹੈ ਵੀ ਤੂੰ ਇਹਨੂੰ ਆਪਣਾ ਜਿਹੜਾ ਜੇ ਪੀ ਫੰਡ ਦਾ ਤੂੰ ਵਾਰਸ ਬਣਾਏ ਮੈਥੋਂ ਬਾਅਦ, ਇਹ ਵੀ ਇਹ ਤੂੰ ਮੇਰੇ ਨਾਲ ਕਰ। ਉਹ ਕਰਦਾ ਨਹੀਂ ਸੀਗਾ, ਉਹ ਕਹਿੰਦਾ ਮੇਰੀ ਮਾਂ ਪਹਿਲਾਂ ਵਾਰਸ ਬਣਾਈ, ਮੈਂ ਹਜੇ ਨਹੀਂ ਕਰਦਾ, ਠਹਿਰ ਕੇ ਕਰੂੰ। ਇਸ ਰੰਜਿਸ਼ ਨੇ ਮਾਂ ਘਰੋਂ ਟੱਕਰੀ ਮਹੀਨਾ ਪਹਿਲਾਂ, ਫਿਰ ਇਹਨੂੰ ਖਤਮ ਕਰਤਾ। ਸਾਰਿਆਂ ਦੀ ਰਾਏ ਮਸ਼ਵਰੇ ਨਾਲ ਹੋਇਆ, ਕੋਈ ਗਲਤ ਰਾਏ ਨਹੀਂ ਹੋਈ।
ਅਸੀਂ ਗੱਲਬਾਤ ਕਰ ਰਹੇ ਸੀਗੇ, ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ, ਮ੍ਰਿਤਕ ਸੀ ਨੌਜਵਾਨ। ਤਾਂ ਇਸ ਮਸਲੇ ਤੇ ਜਿੰਨਾ ਵੀ ਲੋਕਾਂ ਤੇ ਦੋਸ਼ ਲੱਗੇ ਆ, ਉਹਨਾਂ ਦਾ ਪੱਖ ਜਾਣ ਕੇ ਅਸੀਂ ਇਸ ਖਬਰ ਨੂੰ ਅੱਗੇ ਵਧਾਵਾਂਗੇ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਰਿੰਦਰਪਾਲ ਸਿੰਘ ਗੱਲ ਕਰ ਰਿਹਾ ਜੀ, R M B television ਤੋਂ ਰਿਪੋਰਟਰ।
ਹੂੰ।
ਤੇ ਮੈਡਮ, ਇੱਕ ਨਾ ਕੱਲ ਪ੍ਰੈਸ ਕਾਨਫਰੰਸ ਕੀਤੀ ਸੀਗੀ ਜੀ ਅਮਰਦੀਪ ਸਿੰਘ।
ਵੀਰ ਜੀ, ਮੈਂ ਨਾ ਇਸ ਵੇਲੇ ਇਲੈਕਸ਼ਨ ਡਿਊਟੀ ਤੇ ਆ ਜੀ, ਤੇ ਮੈਂ ਇਸ ਵੇਲੇ ਕੋਈ
ਤਾਂ ਤੁਹਾਡੇ ਨਾ ਕਾਫੀ ਇਲਜ਼ਾਮ ਦੋਸ਼ ਲੱਗੇ ਆ ਜੀ, ਉਹਨਾਂ ਵੱਲੋਂ ਲਾਏ ਗਏ ਆ।
ਕੋਈ ਗੱਲ ਨਹੀਂ, ਮੈਂ ਨਾ ਇਲੈਕਸ਼ਨ ਡਿਊਟੀ ਤੇ ਆ ਵੀਰ ਜੀ ਇਸ ਵੇਲੇ।
ਤੇ ਤੁਸੀਂ ਆਪਣਾ ਪੱਖ ਦੇ ਦਿੰਦੇ ਤਾਂ ਚੰਗੀ ਗੱਲ ਸੀਗੀ ਜੀ। ਉਹ ਆਏ ਨਾ।
ਮੈਂ ਜੀ ਇਲੈਕਸ਼ਨ ਮੈਂ ਨਾ ਇਲੈਕਸ਼ਨ ਡਿਊਟੀ ਤੇ ਆ ਜੀ। ਮੈਂ ਇਸ ਵੇਲੇ ਇਸ ਦਾ ਦੀ ਮੀਟਿੰਗ ਤੇ ਜਿੱਥੇ ਮੈਂ ਆਪਣੀ ਪਰਸਨਲ ਗੱਲ ਨਹੀਂ ਕਰ ਸਕਦੀ।
ਤੇ ਕਦੋਂ ਤੁਹਾਡੇ ਨਾਲ ਕਰੀਏ ਗੱਲ ਜੀ?
ਮੈਂ ਤਾਂ ਵੀਰ ਜੀ ਰਾਤ ਨੂੰ ਹੀ ਫ੍ਰੀ ਹੁੰਦੀ ਹਾਂ, ਅੱਠ ਵੱਜ ਜਾਂਦੇ ਆ ਮੈਨੂੰ।
ਮੈਂ ਤੁਹਾਡਾ ਪੱਖ ਫੋਨ ਤੇ ਹੀ ਦੇ ਦਿੰਦੇ ਜੀ।
ਇੱਕ ਮਿੰਟ ਹੋਲਡ, ਇੱਕ ਮਿੰਟ ਹੋਲਡ ਕਰੋ ਸਰ। मैं ना ये करके पूरा फिर आपको भेजती हूँ, दो मिनट रुकिए ਸਰ।
ਫੋਨ ਤੇ ਹੀ ਦੱਸ ਦਿੰਦੇ ਗੱਲਬਾਤ ਜੀ ਫੋਨ ਤੇ।
ਮੈਂ ਭੇਜਤੀ ਹੂੰ। ਨਹੀਂ ਵੀਰ ਜੀ, ਫੋਨ ਤੇ ਨਹੀਂ ਗੱਲ ਹੋਣੀ।